ਸਰੀਰ ਤੰਦਰੁਸਤ ਹੈ ਤੇ ਇਉਂ ਲੱਗਦਾ ਹੈ ਸਾਰਾ ਸੰਸਾਰ ਆਪਣੇ ਜੀਵਨ ਦਾ ਆਨੰਦ ਮਾਣ ਰਿਹਾ। ਜੇ ਕਿਤੇ ਬਿਮਾਰੀਆਂ ਨੇ ਆਣ ਜੱਫਾ ਮਾਰਿਆ ਤੇ ਫਿਰ ਇਉਂ ਲੱਗਦਾ ਸਾਰਾ ਸੰਸਾਰ ਸੁੱਤਾ ਪਿਆ। ਇਸੇ ਦੇ ਮੱਦੇਨਜ਼ਰ ਦੋ ਦਹਾਕਿਆਂ ਤੋਂ ਵੱਧ ਸਿਹਤ ਸੰਬੰਧੀ ਵਿਸ਼ੇਸ਼ ਪ੍ਰੋਗਰਾਮ ਜਾਨ ਹੈ ਤਾਂ ਜਹਾਨ ਹੈ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਨਾ। ਅੱਜ ਦਾ ਕਿਉਂਕਿ ਨਵਾਂ ਵਰ੍ਹਾ ਹੈ, ਨਵੇਂ ਵਰ੍ਹੇ ਦੇ ਪ੍ਰੋਗਰਾਮ ਦੇ ਵਿੱਚ ਜਿਨ੍ਹਾਂ ਨੇ ਸ਼ੁਰੂਆਤ ਦੇ ਵਿੱਚ ਮੇਰੇ ਨਾਲ ਜਾਨ ਹੈ ਤਾਂ ਜਹਾਨ ਹੈ ਦੇ ਵਿੱਚ ਸਾਥ ਦਿੱਤਾ ਸੀ ਸਿਹਤ ਸੰਬੰਧੀ, ਉਹ ਸਾਡੀ ਕਮਿਊਨਿਟੀ ਦੀ ਨਾਮਾਵਰ ਸ਼ਖਸੀਅਤ, ਸਰੀ ਦੇ ਵਿੱਚ ਜਿੰਨੇ ਵੀ ਆਕੂਪੰਕਚਰਿਸਟ ਨੇ, ਕਈ ਵਾਰੀ ਟੌਪ ਰੇਟਡ ਜਦੋਂ ਦੇਖਦੇ ਆ ਨਾ, ਸਰਵੇ ਹੁੰਦਾ ਹੈ, ਚੈੱਕ ਕਰਦੇ ਆ ਹੈਲਥ ਡਿਪਾਰਟਮੈਂਟ ਵਾਲੇ, ਟੌਪ ਥ੍ਰੀ ਦੇ ਵਿੱਚ ਹਮੇਸ਼ਾ ਹੀ ਵੀਹ ਸੌ ਅਠਾਰਾਂ ਤੋਂ ਲੈ ਕੇ ਅੱਜ ਤੱਕ ਸੱਤ ਵਰ੍ਹੇ ਹੋ ਗਏ ਨੇ ਟੌਪ ਦੇ ਉੱਤੇ ਆਉਂਦੇ ਨੇ। ਉਹਦਾ ਕਾਰਨ ਕੀ ਹੈ? ਕਿਉਂਕਿ ਬਹੁਤੇ ਡਾਕਟਰ ਜ਼ਿਆਦਾਤਰ ਜਿਹੜੇ ਦੇਸੀ, ਮੈਂ ਪੰਜਾਬੀ 'ਚ ਕਹਦੇ ਹਾਂ, ਭਾਵੇਂ ਜਿਨ੍ਹਾਂ ਡਾਕਟਰਾਂ ਨੂੰ ਅੱਜ ਮੈਂ ਲੈ ਕੇ ਆ ਰਿਹਾ, ਇਹ ਚਾਈਨੀਜ਼ ਹਰਬਲ ਆਕੂਪੰਕਚਰ ਦੇ ਬੜੇ ਆਲਾ ਡਾਕਟਰ ਨੇ, ਜਿਨ੍ਹਾਂ ਦਾ ਨਾਮ ਸਾਡੀ ਕਮਿਊਨਿਟੀ ਦੇ ਵਿੱਚ ਇੱਕ ਬਣਿਆ ਹੋਇਆ ਹੈ। ਅੱਜ ਸਿਹਤ ਸੰਬੰਧੀ ਪ੍ਰੋਗਰਾਮ ਲੈ ਕੇ ਤੁਹਾਡੇ ਲਈ ਮੈਂ ਹਾਜ਼ਰ ਹਾਂ। ਮੇਰੇ ਨਾਲ ਪ੍ਰੋਗਰਾਮ ਦੇ ਵਿੱਚ ਮੈਂ ਬੇਨਤੀ ਕੀਤੀ ਹੈ, ਸੱਦਾ ਦਿੱਤਾ ਹੈ, ਡਾਕਟਰ ਸਰਬਜੀਤ ਕੌਰ ਰਮਾਣਾ, ਗੰਦੂਰ ਚਾਈਨੀਜ਼ ਮੈਡੀਸਨ ਸਰੀ ਤੋਂ ਮੇਰੇ ਨਾਲ ਸ਼ਾਮਲ ਨੇ। ਆਓ ਉਹਨਾਂ ਦਾ ਕਰਦੇ ਹਾਂ ਸਵਾਗਤ। ਡਾਕਟਰ ਸਰਬਜੀਤ ਜੀ, ਸਭ ਤੋਂ ਪਹਿਲਾਂ ਜਾਨ ਹੈ ਤਾਂ ਜਹਾਨ ਹੈ ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਜੀ।
Thank you so much Kuldeep Singh ji, thank you. ਹਾਂਜੀ, ਬਿਲਕੁਲ,
ਵਰ੍ਹਾ ਵੀਹ ਸੌ ਪੱਚੀ ਆ ਗਿਆ ਹੈ, ਪਤਾ ਹੀ ਨਹੀਂ ਲੱਗਾ ਕਦੋਂ ਤੁਸੀਂ ਸ਼ੁਰੂ ਕੀਤਾ ਸੀ ਤੇ ਇੰਨੇ ਵਰ੍ਹਿਆਂ ਤੋਂ ਲਗਾਤਾਰ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਤੁਹਾਡੇ ਨਾਲ ਸਿਹਤ ਸੰਬੰਧੀ।
ਹਾਂਜੀ।
ਨਵੇਂ ਵਰ੍ਹੇ ਦੇ ਵਿੱਚ ਮੈਨੂੰ ਚੇਤੇ ਹੈ ਕਿ ਹਰ ਜਦੋਂ ਮੈਂ ਰੇਡੀਓ ਸ਼ੋਅ ਕਰਦਾ ਸੀ, ਲੋਕਾਂ ਦੀਆਂ ਬੜੀਆਂ ਕਾਲਾਂ, ਅੱਜ ਅਸੀਂ ਆਹ ਰੈਜੂਲੇਸ਼ਨ ਬਣਾ ਲਿਆ ਜੀ, ਅੱਜ ਅਸੀਂ ਇਹ ਕਰ ਦੇਣਾ ਹੈ, ਅਸੀਂ ਐਕਸਰਸਾਈਜ਼ ਕਰਾਂਗੇ, ਅਸੀਂ ਡਾਇਬਟੀਜ਼ 'ਤੇ ਕੰਟਰੋਲ ਕਰਾਂਗੇ, ਅਸੀਂ ਸ਼ਰਾਬ ਨਹੀਂ ਪੀਣੀ, ਅਸੀਂ ਉਹ ਕਰਾਂਗੇ।
ਹੂੰ ਹੂੰ
ਦੋ ਕੁ ਹਫ਼ਤਿਆਂ ਬਾਅਦ ਆ ਜਿਹੜੇ ਦਿਨ ਚੱਲ ਰਹੇ ਨੇ, ਉਹਨਾਂ ਦਿਨਾਂ 'ਚ ਫਿਰ ਕਈਆਂ ਦੀ ਕਾਲ ਆ ਜਾਂਦੀ ਹੈ, ਯਾਰ ਐਤਕੀ ਕੋਈ ਪ੍ਰਾਹੁਣਾ ਆ ਗਿਆ ਸੀ ਤੇ ਉਹ ਗੱਲ ਬਣੀ ਨਹੀਂ।
ਹਾਂਜੀ
ਇਹ ਰੈਜੂਲੇਸ਼ਨ ਵਾਲੀ ਗੱਲ ਹੈ ਜਿਹੜੀ, ਤੁਹਾਨੂੰ ਕਿਵੇਂ ਲੱਗਦਾ ਹੈ ਬੀਇੰਗ ਡਾਕਟਰ, ਕਿਉਂਕਿ ਹਰਬਲ, ਚਾਈਨੀਜ਼, ਆਕੂਪੰਕਚਰ ਸਾਰੇ ਪਾਸੇ ਤੁਹਾਡੀ ਮੁਹਾਰਤ ਹੈ, ਔਰ ਇਸ ਗੱਲ ਦਾ ਵੀ ਮੈਨੂੰ ਮਾਣ ਹੈ ਕਿ ਬੇਟੀ ਵੀ ਹੁਣ ਡਾਕਟਰ ਏਕਮ, ਉਹ ਵੀ ਨੇਚਰੋਪੈਥ ਦੇ ਡਾਕਟਰ ਬਣ ਗਏ, ਉਹਦੀਆਂ ਵੀ ਤੁਹਾਨੂੰ ਢੇਰ ਸਾਰੀਆਂ ਵਧਾਈਆਂ ਜੀ।
ਹਾਂਜੀ ਹਾਂਜੀ, ਏਕਮ, ਹਾਂਜੀ Thank you ਜੀ, thank you.
ਨਵੇਂ ਵਰੇ ਦੇ ਵਿੱਚ, ਕਿਉਂਕਿ ਬੱਚਾ ਭਾਵੇਂ ਤੁਹਾਡੀ ਆਪਣੀ ਮਿਹਨਤ ਸਦਕਾ, ਜਿਵੇਂ ਤੁਹਾਡੇ ਮਾਪਿਆਂ ਨੇ ਇੱਕ ਪ੍ਰੇਰਨਾ ਦਿੱਤੀ ਸੀ ਕਿ ਸਾਡੇ ਬੱਚੇ ਕਿਸੇ ਚੰਗੇ ਅਹੁਦਿਆਂ ਤੇ ਪਹੁੰਚਣ, ਸੋ ਕੁਦਰਤੀ ਗੱਲ ਹੈ ਕਿ ਤੁਹਾਡਾ ਆਪਣਾ ਵੀ ਰੁਝਾਨ ਹੁੰਦਾ ਹੈ, ਬੱਚਿਆਂ ਦਾ ਰੁਝਾਨ ਵੀ ਹੁੰਦਾ ਹੈ, ਮਾਪਿਆਂ ਤਾਂ ਹੁੰਦੀ ਹੁੰਦੀ ਹੈ, ਉਹਦੇ ਨਾਲ ਪਰਿਵਾਰ ਨੂੰ ਇਸ ਪਾਸੇ ਤੋਰਨਾ ਬੜੀ ਵੱਡੀ ਪ੍ਰਾਪਤੀ ਹੈ।
ਹਾਂਜੀ ਹਾਂਜੀ ਹਾਂਜੀ।
ਕਿਵੇਂ ਲੈਂਦੇ ਹੋ ਨਵੇਂ ਸਾਲ ਦੇ ਰੈਜੂਲੇਸ਼ਨਸ ਨੂੰ?
Thank you Kuldeep Singh ji. ਅਮ ਪਹਿਲਾਂ ਤਾਂ ਮੈਂ ਸ- ਆਪਣੇ ਸਾਰੇ ਸਰੋਤਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਤੇ ਹੈਪੀ ਨਿਊ ਇਅਰ।
ਜੀ
ਤੇ ਉਹਨਾਂ ਨੂੰ ਜਿਸ ਤਰ੍ਹਾਂ ਤੁਸੀਂ ਰੈਜੋਲੂਸ਼ਨ ਦੀ ਗੱਲ ਕੀਤੀ, ਆਪਾਂ ਸਾਰੇ ਹੀ ਕਰਦੇ ਹਾਂ, ਉੱਠ ਕੇ ਜੀ ਮਾਰਨਿੰਗ ਵਾਕ ਕਰਾਂਗੇ ਆਪਾਂ।
ਜੀ
ਹੁਣ ਬਹੁਤ ਸ਼ੂਗਰ ਖਾ ਲਈ ਦਸੰਬਰ ਦੇ ਮਹੀਨੇ ਵਿੱਚ, ਹੁਣ ਸ਼ੂਗਰ ਨਹੀਂ ਖਾਣੀ। So I believe in like ਤੁਸੀਂ ਆਪਣੇ ਆਪ ਨੂੰ ਇੰਨੀ ਸਜ਼ਾ ਨਾ ਦਿਓ। I believe ਕਿ ਤੁਸੀਂ ਬੈਲੈਂਸ ਰੱਖੋ। ਸੋ ਜਿਹੜਾ ਬੈਲੈਂਸ ਆ, it's all about Chinese medicine, acupuncture, it's all about balance. So ਤੁਸੀਂ ਜਦੋਂ ਵੀ ਉਹ ਉਹ ਤੁਸੀਂ ਕਰ ਵੀ ਸਕਦੇ ਹੋ, ਉਹ ਲੰਬਾ ਸਮਾਂ ਕਰ ਸਕਦੇ ਹੋ, ਫਿਰ ਤੁਹਾਨੂੰ ਇਹ ਰਿਸਟ੍ਰਿਕਸ਼ਨ ਨਹੀਂ ਹੁੰਦੀ ਕਿ ਮੈਂ ਆਹ ਨਹੀਂ ਖਾਣਾ, ਮੈਂ ਉਹ ਨਹੀਂ ਖਾਣਾ।
ਓਕੇ ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਮੇਰੀ ਨੌਲੇਜ ਦੇ ਅਕੋਰਡਿੰਗਲੀ, ਮੇਰੇ ਐਕਸਪੀਰੀਅੰਸ ਦੇ ਅਕੋਰਡਿੰਗਲੀ, ਸੋ ਆਪਾਂ ਨੂੰ ਬਹੁਤ ਈਜ਼ੀ ਤਰੀਕੇ ਨਾਲ ਆਪਣੀ ਲਾਈਫ ਨੂੰ ਚੱਲ ਸਕਦੇ ਆ, ਰੈਜੂਲੇਸ਼ਨਸ ਨੂੰ ਕ- ਪੂਰਾ ਕਰ ਸਕਦੇ ਆ, ਜੇ ਆਪਾਂ ਇੱਕ ਬੈਲੈਂਸ 'ਚ ਚੱਲੀਏ। ਸੋ ਤੁਸੀਂ ਡਿਵਾਈਡ ਕਰੋ ਆਪਣੇ ਟਾਈਮ ਨੂੰ ਕਿ ਓਕੇ, ਬਹੁਤੇ ਵੱਡੇ ਵੱਡੇ ਤੁਸੀਂ ਰੈਜੂਲੇਸ਼ਨਸ ਨਾ ਕਰੋ, ਛੋਟੇ ਛੋਟੇ ਹੌਲੀ ਹੌਲੀ ਸਟੈਪ ਬਾਈ ਸਟੈਪ ਕਰੋ ਕਿ ਮੈਂ ਵੀਹ ਮਿੰਟ ਵਾਕ ਕਰਨੀ ਆ, ਠੀਕ ਆ, ਕੋਈ ਵੀ ਸਟ੍ਰੈਚਿੰਗ, ਵਾਕ, ਕੋਈ ਵੀ ਐਕਸਰਸਾਈਜ਼।
ਹੂੰ ਓਕੇ
ਤੇ ਉਸ ਤੋਂ ਬਾਅਦ ਫਿਰ ਤੁਸੀਂ ਕਹਿ ਸਕਦੇ ਹੋ ਕਿ ਓਕੇ, ਮੈਂ ਸ਼ੂਗਰ ਨੂੰ ਕੱਟ ਡਾਊਨ ਕਰਨਾ, ਕਿ ਮੈਂ ਹੁਣ ਐਕਸਟਰਾ ਮਿੱਠਾ ਨਹੀਂ ਖਾਣਾ, ਚਾਹ ਚਾਹ 'ਚ ਥੋੜੀ ਬਹੁਤ ਲੈ ਸਕਦੇ ਆ।
ਹੂੰ ਜੀ।
ਸੋ ਜੇ ਤੁਸੀਂ ਹੁਣ ਸਾਰੇ ਕੀ ਕਹਿ ਦਿੰਦੇ ਆ ਮੈਂ ਪੂਰੀ ਪ੍ਰੋਟੀਨ ਡਾਈਟ ਤੇ ਚੱਲ ਜਾਣਾ, ਉਹ ਵੀ ਗਲਤ ਆ, ਕਿਉਂਕਿ ਤੁਹਾਡੇ ਲਿਵਰ ਤੇ ਕਿਡਨੀਜ਼ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪੈਂਦਾ ਉਸ ਚੀਜ਼ ਦਾ।
ਇਫੈਕਟ ਜੀ ਜੀ
ਸੋ ਜਿਵੇਂ ਕਿ ਉਹ ਪਲੇਟ 'ਚ ਨਹੀਂ ਦਿਖਾਉਂਦੇ ਕਿ green veggies, protein portion, carb portion, so it's all about balance.
ਜੀ
ਕੋਈ ਵੀ ਇੱਕ ਚੀਜ਼ ਛੱਡੋ ਨਾ, ਹੈ ਨਾ ਜੀ?
ਓਕੇ
ਹੁਣ ਆਪਾਂ ਦੇਖ ਰਹੇ ਹਾਂ ਕਿ ਪਿਛਲੇ ਪੰਦਰਾਂ ਵੀਹ ਸਾਲ ਤੋਂ, ਪੰਦਰਾਂ ਕੁ ਸਾਲ ਤੋਂ ਸਾਰਿਆਂ ਨੇ ਫੈਟ ਬਿਲਕੁਲ ਘਟਾਈ ਹੋਈ ਸੀ ਵੀ ਬਿਲਕੁਲ ਨਹੀਂ, ਅਮ, ਆਪਣੇ ਬਿਲਕੁਲ ਹੀ ਤੁਸੀਂ ਬੋਇਲਡ ਫੂਡ ਖਾਣੇ ਆ, this it's good, not bad, ਪਰ ਫੈਟ ਵੀ ਜ਼ਰੂਰੀ ਹੈ ਸਰੀਰ ਦੇ ਲਈ, ਬ੍ਰੇਨ ਦੇ ਲਈ ਫੈਟ ਵੀ ਜ਼ਰੂਰੀ ਹੈ।
ਜੀ ਸਰੀਰ ਦੇ ਲਈ
ਹੁਣ ਇਹ ਨਹੀਂ ਹੈਗਾ ਕਿ ਤੁਸੀਂ ਪੂਰੀ ਕੌਲੀ ਭਰ ਕੇ ਫੈਟ ਦੀ ਖਾ ਲਓ।
ਜੀ।
ਇਨ ਬੈਲੈਂਸ ਆਪਾਂ ਨੂੰ ਬਟਰ ਵੀ ਜ਼ਰੂਰੀ ਆ। ਫਿਰ ਦੂਸਰੀ ਗੱਲ ਜਿਹੜੀ ਮੈਂ ਬਹੁਤ ਜ਼ਿਆਦਾ ਦੇਖੀ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ, ਮੋਸਟਲੀ ਪੰਦਰਾਂ ਸਾਲਾਂ ਤੋਂ, ਕਿ ਸਾਲਟ ਸਭ ਨੇ ਘਟਾਤਾ ਕਿ ਮੈਨੂੰ ਹਾਈ ਬਲੱਡ ਪ੍ਰੈਸ਼ਰ ਆ, ਡਾਕਟਰਸ ਨੇ ਸਾਲਟ ਮਨਾ ਕਰਤਾ।
ਹੂੰ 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 ਹੂੰ
ਸੋ ਉਹ ਵੀ ਬਹੁਤ ਜ਼ਰੂਰੀ ਆ ਸੋਡੀਅਮ, ਤੇ ਬਹੁਤ ਸਾਰੀਆਂ ਪ੍ਰੋਬਲਮਸ ਜਿਹੜਾ ਸੋਡੀਅਮ ਘਟੇ ਨਾਲ ਤੁਸੀਂ ਕੋਮਾ 'ਚ ਵੀ ਜਾ ਸਕਦੇ ਹੋ।
ਹੂੰ ਘਟਣ ਨਾਲ।
ਹੂੰ ਹੂੰ ਹਾਂਜੀ, ਪਰ ਇਹ ਨਹੀਂ ਮੈਂ ਕਹਿੰਦੀ ਕਿ ਤੁਸੀਂ ਸੋਡੀਅਮ ਹੀ ਖਾ ਲਓ ਚਮਚੇ ਭਰ ਕੇ, ਪਰ ਤੁਸੀਂ ਅਗੇਨ ਬੈਲੈਂਸ is important, ਤੇ ਇਹ ਨਹੀਂ ਕਿ ਆਪਣੀ ਉੱਪਰ ਦੀ ਸਪ੍ਰਿੰਕਲ ਨਾ ਕਰੋ।
ਅੱਛਾ,
ਜਿੰਨਾ ਜੈਨੂਅਨ ਟੇਸਟ ਵਾਈਜ਼ ਤੁਸੀਂ ਸਾਲਟ ਖਾਂਦੇ ਹੋ, ਉਹ ਸੋਡੀਅਮ ਵਾਲਾ ਖਾਓ, ਆਇਓਡਾਈਜ਼ਡ ਖਾਓ, ਠੀਕ ਹੈ?
ਓ ਹੂੰ ਯਾਨੀ ਕਿ ਕੋਈ ਵੀ ਡਾਈਟ ਹੈ, ਕੋਈ ਵੀ ਐਕਸਰਸਾਈਜ਼ ਹੈ, ਜੇ ਬੈਲੈਂਸਡ ਹੈ।
ਹਾਂਜੀ, ਬੈਲੈਂਸਡ
ਜੇ ਹੁਣ ਸਾਡੇ ਵਰਗੇ ਇਸ ਜਵਾਨੀ ਦੇ ਵਿੱਚ ਮੈਂ ਕਹਾਂ ਕਿ ਮਿਲਖਾ ਸਿੰਘ ਜਿੰਨੀ ਰੇਸ ਮੈਂ ਲਾ ਲਵਾਂ, ਤਾਂ ਨਹੀਂ ਕੋਈ
ਲਾ ਵੀ ਸਕਦੇ ਹੋ ਵਿਦ the time.
ਕਈ ਵਾਰੀ ਇਹ ਹੈ ਕਿ ਬੈਲੈਂਸ ਮੀਨਸ ਜਿੰਨੀ ਤੁਹਾਡੀ ਬਾਡੀ ਅਲਾਉ ਕਰਦੀ ਹੈ ਉਹਨਾਂ ਕੁ ਤਾਂ ਤੁਸੀਂ ਕਰ ਸਕਦੇ ਹੋ।
ਬਿਲਕੁਲ ਬਿਲਕੁਲ,
ਜੇ ਧੱਕਾ ਕਰਦੇ ਹੋ ਸਰੀਰ ਦੇ ਨਾਲ, ਭਾਵੇਂ ਉਹ ਖਾਣ ਦਾ ਹੈ, ਭਾਵੇਂ ਉਹ ਐਕਸਰਸਾਈਜ਼ ਦਾ, ਤੇ ਫਿਰ ਉਹ ਹਾਨੀਕਾਰਕ ਹੈ।
ਹਾਂਜੀ ਹਾਂਜੀ। ਜਿਵੇਂ ਰੈਜ਼ੋਲੂਸ਼ਨ ਕੀਤਾ ਕਿ ਚਲੋ ਮੈਂ ਦੋ ਫੁਲਕਿਆਂ ਦੀ ਜਗ੍ਹਾ ਇੱਕ ਖਾਣਾ, ਉਹ ਵੀ ਬਹੁਤ ਵੱਡਾ ਰੈਜ਼ੋਲੂਸ਼ਨ ਆ, ਤੁਸੀਂ ਕਰ ਸਕਦੇ ਹੋ ਲੰਬੇ ਸਮੇਂ ਲਈ।
ਜੀ।
ਸੋ ਕੋਈ ਵੀ ਐਸਾ ਰੈਜ਼ੋਲੂਸ਼ਨ ਨਾ ਕਰੋ ਜਿਹਨੂੰ ਤੁਸੀਂ ਟਾਇਰਡ ਹੋ ਜਾਓ। ਤੁਸੀਂ ਉਹ ਰੈਜ਼ੋਲੂਸ਼ਨ ਕਰੋ ਜਿਹਦੇ ਜਿਹਨੂੰ ਤੁਸੀਂ ਇੰਜੋਏ ਕਰੋ ਕਿ ਓਕੇ, ਤੁਹਾਡੇ ਤੇ ਫੋਰਸ ਨਾ ਕੀਤਾ ਜਾਵੇ, ਅੰਦਰੋਂ ਦਿਲੋਂ ਤੁਹਾਨੂੰ ਚੰਗਾ ਲੱਗ ਰਿਹਾ, ਹੌਲੀ ਹੌਲੀ ਤੁਹਾਨੂੰ ਵਾਕ ਚੰਗੀ ਲੱਗਦੀ ਆ, ਤੁਸੀਂ ਘਰੇ ਬੈਠੇ ਸਟ੍ਰੈਚਿੰਗ ਕਰ ਰਹੇ ਹੋ, ਉਹ ਚੰਗੀ ਲੱਗਦੀ ਆ, then ਤੁਹਾਨੂੰ ਦਿਲ ਕਰਦਾ ਕਿ ਅੱਜ ਫਿਰ ਕਰਾਂ, ਹੈ ਨਾ, looking forward for that diet.
ਓਕੇ। ਹੂੰ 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 Okay,
So ਤੁਸੀਂ ਆਪਣੇ ਆਪ ਨੂੰ ਸਜ਼ਾ ਦਿੱਤੇ ਬਿਨਾ ਆਪਣੀ ਬਾਡੀ ਨੂੰ ਦੀ ਟੇਕ ਕੇਅਰ ਕਰ ਸਕਦੇ ਹੋ ਤੇ ਬੈਲੈਂਸ ਤੇ ਰੈਜ਼ੋਲੂਸ਼ਨਸ ਨੂੰ ਪੂਰਾ ਕਰ ਸਕਦੇ ਹੋ।
ਇੰਪਲੀਮੈਂਟ ਕਰ ਸਕਦੇ ਹੋ।
ਬਿਲਕੁਲ,
ਪਰ ਹੁਣ ਇੱਦਾਂ ਹੈ ਕਿ ਪੰਜਾਬੀਆਂ ਦਾ ਸਰੀਰ ਬਚਪਨ ਤੋਂ, ਜਿਹੜੇ ਖਾਸ ਕਰਕੇ ਪੰਜਾਬੋਂ ਆਏ ਨੇ, ਸਾਡਾ ਸਰੀਰ ਜੁੜਿਆ ਹੀ ਰੋਟੀਆਂ ਨਾਲ ਹੈ।
ਹਾਂਜੀ ਹਾਂਜੀ
ਜਿੰਨਾ ਚਿਰ ਥੱਬਾ ਰੋਟੀਆਂ ਦਾ ਨਾ ਪਿਆ ਹੋਵੇ ਤੇ ਉਹ ਗੱਲ ਜੀ ਬਣਦੀ ਨਹੀਂ।
ਹਾਂਜੀ
ਹੁਣ ਇੱਥੇ ਕਹਿੰਦੇ ਨੇ ਜੀ ਕਾਰਬ ਨੇ ਜਿਹੜੇ ਜ਼ਿਆਦਾ ਨੁਕਸਾਨ ਕਰਦੇ ਆ। ਕਾਰਬੋਹਾਈਡਰੇਟ ਵਾਕਈ ਬਹੁਤ ਜ਼ਿਆਦਾ ਨੁਕਸਾਨ ਕਰਦੇ ਆ, ਕਿਉਂਕਿ ਪੰਜਾਬ ਦੇ ਵਿੱਚ ਹੁਣ ਤਾਂ ਇੱਥੇ ਆ ਕੇ ਪਤਾ ਲੱਗਾ ਨਾ ਕਿ ਆ ਪ੍ਰੋਟੀਨ ਵੀ ਹੁੰਦੇ ਆ, ਆ ਮਿਲਕ ਕੈਲਸ਼ੀਅਮ ਵੀ ਹੁੰਦਾ ਹੈ, ਆ ਫਲਾਣਾ ਹੁੰਦਾ ਹੈ, ਇਹ ਖਾਣਾ ਹੈ, ਉਹ ਖਾਣਾ ਹੈ।
ਹੂੰ ਹਾਂਜੀ
ਉੱਥੇ ਤਾਂ ਮੀਟ ਕਿਤੇ ਦੀਵਾਲੀ ਮੱਸਿਆ ਨੂੰ, ਦੀਵਾਲੀ ਨੂੰ, ਦੁਸਹਿਰੇ ਨੂੰ ਬਣਦਾ ਹੁੰਦਾ ਸੀ ਉਹਨਾਂ ਦਿਨਾਂ 'ਚ। ਆਮ ਕਰਕੇ ਪਿੰਡਾਂ ਦੀ ਗੱਲ ਕਰਦਾ ਮੈਂ ਵੀ ਉਹਨਾਂ ਟਾਈਮਾਂ ਦੇ ਵਿੱਚ ਤਾਂ ਉਹ ਗੱਲ ਹੁੰਦੀ ਨਹੀਂ ਸੀ।
ਹਾਂਜੀ ਹਾਂਜੀ
ਜਿਵੇਂ ਇੱਥੇ ਰੋਜ਼ਾਨਾ ਮੀਟ ਹੈ, ਲੋਕੀ ਪ੍ਰੋਟੀਨ ਦੇ ਨਾਤੇ ਉਹਨੂੰ ਲੈਂਦੇ ਆ, ਬੱਚੇ ਆਉਣ, ਬੱਚਿਆਂ ਨੂੰ ਮੀਟ ਚਾਹੀਦਾ ਹੀ ਚਾਹੀਦਾ।
ਹੂੰ ਹੂੰ ਹਾਂਜੀ
ਅੱਛਾ, ਜਿਹੜੀ ਕਾਰਬੋਹਾਈਡਰੇਟ ਹੈ, ਰੋਟੀ, ਆਟੇ ਦੀ ਗੱਲ ਕਰ ਰਹੇ ਹਾਂ, ਆਟੇ ਬਾਰੇ ਹੁਣ ਤੁਹਾਡੇ ਵਰਗੇ ਸਾਇੰਟਿਸਟ, ਤੁਹਾਡੇ ਵਰਗੇ ਡਾਕਟਰ ਜਦੋਂ ਖੋਜਾਂ ਕਰਦੇ ਆ, ਮੈਡੀਕਲ ਜਰਨਲ ਆਉਂਦੇ ਆ, ਉਹ ਕਹਿੰਦੇ ਵੀ ਆਟਾ ਖਾਣਾ, ਤੁਹਾਡੇ ਨਾਲ ਡਾਕਟਰ ਭੁਰਜੀ ਨਾਲ ਦੋ ਦਹਾਕੇ ਹੋ ਗਏ ਨੇ ਗੱਲਾਂ ਕਰਦੇ ਨੂੰ, ਉਹ ਅੱਜ ਕੱਲ੍ਹ ਪਹਿਲਾਂ ਕਹਿੰਦੇ ਸੀ ਠੀਕ ਹੈ, ਹੁਣ ਕਹਿਣ ਲੱਗ ਪਏ ਨਹੀਂ ਜੀ ਦੁੱਧ ਵੀ ਮਾੜਾ ਹੈ, ਆਟਾ ਵੀ ਮਾੜਾ ਹੈ, ਲੂਣ ਵੀ ਮਾੜਾ ਹੈ, ਦਹੀਂ ਵੀ ਮਾੜੀ ਹੈ, ਕੋਈ ਚੀਜ਼ ਚਿੱਟੀ ਆ ਉਹ ਮਾੜੀ ਹੈ।
ਹਾਂਜੀ ਹਾਂਜੀ।
ਇਹ ਅਚਨਚੇਤ ਸਾਰੀਆਂ ਮਾੜੀਆਂ ਕਿਵੇਂ ਹੋ ਗਈਆਂ?
ਤੁਸੀਂ ਬਿਲਕੁਲ ਠੀਕ ਹੋ ਕੁਲਦੀਪ ਸਿੰਘ ਜੀ, ਐਂਡ ਸਾਰੇ ਡਾਕਟਰ ਬਿਲਕੁਲ ਸਹੀ ਨੇ, ਪਰ ਫਿਰ ਆਪਾਂ ਉਸੇ ਗੱਲ ਤੇ ਆ ਗਏ, ਬੈਲੈਂਸ, ਕਿ ਤੁਹਾਡੀ ਮਾਤਰਾ ਕਿੰਨੀ ਚਾਹੀਦੀ ਹੈ।
ਜੀ। ਓਕੇ
ਜੇ ਤੁਸੀਂ ਪ੍ਰੋਟੀਨ ਖਾਣੀ ਹੈ, ਪ੍ਰੋਟੀਨ ਜ਼ਰੂਰੀ ਨਹੀਂ ਮੀਟ ਚੋਂ ਮਿਲਦੀ ਹੈ, ਪਰ ਮੀਟ ਦੀ ਜਿਹੜੀ ਪ੍ਰੋਟੀਨ ਹੈ ਗੁੱਡ ਕੁਆਲਿਟੀ ਹੁੰਦੀ ਹੈ।
ਹੂੰ ਓਕੇ
ਠੀਕ ਹੈ, ਤੁਸੀਂ ਲੈਂਟਲਸ ਤੋਂ ਵੀ ਲੈ ਸਕਦੇ ਹੋ, ਦਾਲਾਂ ਤੋਂ, ਸੋਇਆ ਤੋਂ ਲੈ ਸਕਦੇ ਹੋ।
ਓਕੇ ਦਾਲਾਂ ਤੋਂ ਜੀ।
ਠੀਕ ਹੈ, ਦੇਰ ਹੋਰ ਵੀ ਜਿਵੇਂ ਕੀਨੂਆ, ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਕੀਨੂਆ ਖਾਣਾ ਸ਼ੁਰੂ ਕਰ ਦਿਓ, ਪਰ ਚੀਆ ਸੀਡਸ ਦੇ ਬਹੁਤ ਸਾਰੇ ਆਲਟਰਨੇਟਸ ਹੈਗੇ ਆ ਜਿਨ੍ਹਾਂ ਤੋਂ ਤੁਸੀਂ ਪ੍ਰੋਟੀਨ ਲੈ ਸਕਦੇ ਹੋ, ਜਿਹੜੇ ਵੈਜੀਟੇਰੀਅਨ ਆ, ਹੈ ਨਾ।
ਜਿਹੜੇ ਵੈਜੀਟੇਰੀਅਨ ਲੋਕ ਨੇ ਜੀ।
ਸੋ ਜੇ ਤੁਸੀਂ ਪ੍ਰੋਪਰ, ਆਈ ਨੋ ਕਿ ਚਿੱਟਾ ਕਹਿੰਦੇ ਆ ਵੀ ਕੈਲਸ਼ੀਅਮ ਜਾਂ ਜਿਹੜੀ ਦਹੀਂ ਜਾਂ ਦੁੱਧ ਉਹਨੂੰ ਮਾੜਾ, ਇਹ ਬਾਡੀ ਟਾਈਪ ਤੇ ਡਿਪੈਂਡ ਕਰਦਾ। ਸੋ ਕਈ ਜਿਹੜੇ ਪੀਪਲ ਨੇ ਉਹ ਉਹਨਾਂ ਨੂੰ ਅਮ, ਉਹਦੀ ਬਾਡੀ ਟਾਈਪ ਜਾਂ they are sensitive, ਉਹ ਸੈਂਸਿਟਿਵ ਨੇ ਮਿਲਕ ਪ੍ਰੋਡਕਟਸ ਤੋਂ, ਮੀਨਸ ਲੈਕਟੋਸ ਤੋਂ।
ਓਕੇ ਓਕੇ
ਸੋ ਕਈ ਜਿਹੜੇ ਪੀਪਲ ਨੇ ਗਲੂਟਨ ਸੈਂਸਿਟਿਵਿਟੀ ਹੈਗੀ ਆ, ਜਿਹੜੀ ਕਿ ਬਹੁਤ ਪਪੂਲਰ ਫਾਈਂਡਿੰਗ ਆ, ਅਹ, ਪਰ ਗਲੂਟਨ ਤੋਂ ਸੈਂਸਿਟਿਵਿਟੀ ਹੋ ਸਕਦੀ ਆ।
ਗਲੂਟਨ ਤੋਂ ਕਹਿੰਦੇ ਆਟਾ ਨਹੀਂ ਖਾਣਾ
ਉਹ ਇੰਨੀ ਕੁ ਮਾੜੀ ਹੁੰਦੀ ਆ, ਕਈ ਵਾਰੀ ਪੀਪਲ ਜਿਹੜੇ ਹੈਗੇ ਆ, ਪੇਸ਼ੈਂਟ ਹੈਗੇ ਆ ਜਾਂ ਆਪਣੀ ਅਹ, ਸਰੋਤੇ ਹੈਗੇ ਆ, ਉਹ ਲਗਾਤਾਰ ਕਹਿੰਦੇ ਮੇਰਾ ਢਿੱਡ ਦੁਖੀ ਜਾਂਦਾ, ਮੇਰਾ ਢਿੱਡ ਦੁਖੀ ਜਾਂਦਾ, ਜਾਂ ਕੋਈ ਹੋਰ ਪ੍ਰੋਬਲਮਸ ਆ ਰਹੀਆਂ ਨੇ, ਸਕਿਨ ਰੈਸ਼ ਹੋ ਰਹੀ ਆ ਐਂਡ ਬਾਡੀ ਤਾਂ ਠੀਕ ਹੀ ਨਹੀਂ ਹੁੰਦੀ।
ਜੀ। ਹੂੰ ਹੂੰ ਹੂੰ
ਉਹ ਸਮਟਾਈਮ ਤੁਸੀਂ ਸਿੰਪਲ ਗਲੂਟਨ ਨੂੰ ਛੱਡ ਦਿਓ, ਤੁਹਾਡੀਆਂ ਸਾਰੀਆਂ ਪ੍ਰੋਬਲਮਸ ਸਹੀ ਹੋ ਜਾਂਦੀਆਂ ਨੇ। ਸੋ ਗਲੂਟਨ ਮਾੜੀ ਆ, ਕਣਕ 'ਚ ਗਲੂਟਨ ਆ, ਇਸ ਕਰਕੇ ਉਹਨੂੰ ਕਹਿ ਰਿਹਾ ਉਹ ਮਾੜੀ ਆ ਕਿ, ਪਰ ਇਹ ਹਰ ਇੱਕ ਲਈ ਨਹੀਂ ਮਾੜੀ। ਦੂਸਰੀ ਗੱਲ, ਜਿਹੜੀ ਪਹਿਲਾਂ ਆਪਣੇ ਦੇਸੀ ਕਣਕ ਹੁੰਦੀ ਸੀ ਜਿਹੜੀ, ਹੈ ਨਾ, ਜਿਹਦੇ 'ਚ ਕੁਛ ਪੈਸਟੀਸਾਈਡਸ ਨਹੀਂ ਸੀ ਪਾਏ ਹੁੰਦੇ, ਉਹ ਉਹ ਨਹੀਂ ਸੀ ਮਾੜੀ।
ਓਕੇ ਹਾਂਜੀ ਹਾਂਜੀ ਮੈਂ ਉੱਥੇ ਹੀ ਆਉਣ ਲੱਗਾ ਸੀ। ਹਾਂਜੀ ਜੀ।
ਦੂਸਰੀ ਗੱਲ, ਇਹ ਮੇਰੀ ਥਾਟ ਪ੍ਰੋਸੈਸ ਆ ਕਿ ਜਿਹੜਾ ਆਪਾਂ ਇੱਕਦਮ ਹੋਲ ਵੀਟ ਤੇ ਆ ਗਏ ਆ, ਮੇਰੇ ਖਿਆਲ ਦੇ ਵਿੱਚ ਜਿਹੜੀ ਹੋਲ ਵੀਟ ਆ, ਜਿਹੜੀ ਉਤਲੀ ਸਰਫੇਸ ਹੁੰਦੀ ਆ ਕਣਕ ਦੀ, ਉਹਦੇ 'ਚ ਸਾਰੇ ਪੈਸਟੀਸਾਈਡਸ ਆ ਜਾਂਦੇ ਆ।
ਹੂੰ ਹੂੰ
ਠੀਕ ਹੈ।
ਓਕੇ
ਸੋ ਜੇ ਤੁਹਾਨੂੰ ਯਾਦ ਹੋਊਗਾ, ਜਦੋਂ ਆਪਾਂ ਛੋਟੇ ਹੁੰਦੇ ਸੀ, ਉਹ ਆਪਾਂ ਕਣਕ ਆਟਾ ਨੂੰ ਚੱਕੀ ਨਾਲ ਪਿਹਾ ਕੇ ਉਹਦੇ ਵੀ ਉਹਨੂੰ ਛਾਣਦੇ ਹੁੰਦੇ ਸੀ ਤੇ ਸਿਰਫ ਥੱਲੇ ਵਾਲੇ ਹਿੱਸੇ ਦੀ ਆਪਾਂ ਆਟਾ ਗੁੰਨਦੇ ਸੀ ਆਪਣੇ ਪੇਰੈਂਟਸ, ਜਿਹੜੇ ਉੱਪਰ ਵਾਲਾ ਹਿੱਸਾ ਸੀ ਉਹ ਜਾਂ ਸੁੱਟ ਦਿੰਦੇ ਸੀ ਜਾਂ ਜਾਨਵਰਾਂ ਨੂੰ, ਜਾਂ ਜਿਨ੍ਹਾਂ ਦੇ ਘਰੇ ਮੱਝਾਂ ਗਾਵਾਂ ਨੇ ਉਹਨਾਂ ਨੂੰ ਪਾ ਦਿੰਦੇ ਸੀਗੇ।
ਚੱਕੀ ਨਾਲ ਜੀ ਹਾਂਜੀ। ਛਾਣ ਬੁਰਾ ਜਾਨਵਰਾਂ ਨੂੰ ਪਾ ਦਿੰਦੇ ਹੈ, ਮੱਝਾਂ ਹੋਈ ਜਾਨਵਰ ਜੀ ਜੀ।
ਸੋ ਹੁਣ ਆਲ ਆਫ ਸਡਨ ਦਸ ਪੰਦਰਾਂ ਸਾਲ ਪਹਿਲਾਂ ਤੋਂ ਉਹ ਕਹਿੰਦੇ ਜੀ whole wheat, whole wheat, everything whole whole. So ਆਪਣਾ ਜਿਹੜਾ ਸਿਸਟਮ, ਡਾਈਜੈਸਟਿਵ ਸਿਸਟਮ ਬਣਿਆ ਹੋਇਆ, ਇਹ ਉਹਨੂੰ ਡਾਈਜੈਸਟ ਨਹੀਂ ਕਰਦਾ।
ਓਕੇ
ਸੋ ਹਾਂਜੀ, ਮੈਂ ਦੇਖਿਆ ਅਕਸਰ ਕਈ ਜਿਹੜੇ ਪੇਸ਼ੈਂਟ ਨੇ ਜਾਂ ਬੱਚੇ ਨੇ, ਉਹਨਾਂ ਨੂੰ ਜਦੋਂ ਗਲੂਟਨ ਫੁੱਲ ਹੋਲ ਵੀਟ ਖਾਂਦੇ ਆ, ਉਹਨਾਂ ਦੇ ਸਟਮਕ 'ਚ ਪੇਨ ਹੁੰਦੀ ਹੈ।
ਓਕੇ ਹੋਲ ਨੂੰ। ਹਾਂ।
ਜਦੋਂ ਪੀਜ਼ਾ ਡੋ ਜਾਂ ਪਾਊਡਰ ਖਾਂਦੇ ਆ ਨਾ, ਜਿਹੜਾ ਦੂਸਰਾ ਪੂਰਾ ਸਟ੍ਰੇਨ ਪਾਊਡਰ, ਮੈਦਾ ਜਿਹਨੂੰ ਕਹਿੰਦੇ ਆ, ਉੱਥੋਂ ਨਹੀਂ ਹੁੰਦੀ ਕਿਉਂਕਿ ਉਹ 'ਚ ਕੁਆਂਟੀਟੀ ਘੱਟ ਜਾਂਦੀ ਹੈ।
ਜੀ ਜੀ ਹਾਂ ਹਾਂ ਹਾਂ
ਮੈਂ ਇਹ ਨਹੀਂ ਕਹਿ ਰਹੀ ਕਿ ਤੁਸੀਂ ਮੈਦਾ ਖਾਣਾ ਸ਼ੁਰੂ ਕਰ ਦਿਓ। ਆਪਾਂ ਡਿਸਕਸ ਕਰ ਰਹੇ ਹਾਂ ਕਿ ਇਹ ਜਿਹੜੀਆਂ ਚੇਂਜਸ ਨੇ, ਇਹਨਾਂ ਨੂੰ ਅੰਡਰਸਟੈਂਡ ਕਰਨ ਦੀ ਪ੍ਰੋਬਲਮ ਹੈਗੀ ਹੈ ਕਿ ਇਹ ਨਹੀਂ ਕਿ ਆਪਾਂ ਇੱਕ ਲਾਈਨ ਇੱਕ, ਜਿਵੇਂ ਕਿ ਮੈਂ ਹਮੇਸ਼ਾ ਇਹ ਗੱਲ ਕਰਦੀ ਹਾਂ ਕਿ ਇੱਕ ਪਾਸੇ ਰੇਹੜੀਆਂ ਲੱਗੀਆਂ ਹੋਈਆਂ ਨੇ, ਇੱਕ ਪਾਸੇ ਲੰਬੀ ਲਾਈਨ ਆ, ਉਹ ਦੂਸਰੀ ਰੇਹੜੀ ਤੋਂ ਛੱਡ ਕੇ ਉਹ ਲਾਈਨ 'ਚ ਲੱਗ ਜਾਂਦੇ ਬਿਨਾਂ ਸੋਚੇ ਸਮਝੇ ਕਿ ਉੱਥੇ ਕੀ ਮਿਲਦਾ, ਬਸ ਵੱਡੀ ਦੇਖ ਕੇ।
ਓਕੇ ਓਕੇ ਸਿਰਫ ਲਾਈਨ ਵੱਡੀ ਦੇਖ ਕੇ ਵੀ ਮਸ਼ਹੂਰ ਹੋਣੀ ਹੈ।
ਹਾਂਜੀ, ਸੋਸ਼ਲ ਮੀਡੀਆ ਜਿਹੜਾ ਇੱਕ ਕਰਸ ਵੀ ਆ, ਇਹਦਾ ਫਾਇਦਾ ਵੀ ਆ। ਮੈਨੂੰ ਲੱਗਦਾ ਇਹ ਕਰਸ ਵੀ ਹੈਗਾ ਕਿਉਂਕਿ ਉਹ ਸੇਮ ਜਿਹੜੀ ਵੀਡੀਓ ਆ, ਉਹ ਅੱਗੇ ਦੀ ਅੱਗੇ ਸ਼ੇਅਰ ਕਰਕੇ ਆਪਣੇ ਲਾਈਕਸ ਵਧਾਉਣ ਲਈ ਪੀਪਲ ਜਿਹੜੇ ਆ ਉਹਨੂੰ ਸ਼ੇਅਰ ਕਰੀ ਜਾਂਦੇ ਆ, ਉਹ ਜੀ ਆਹ ਫੋਲੋ ਕਰੋ।
ਓਕੇ, ਬਹੁਤ ਵੱਡਾ।
ਤੁਸੀਂ ਆਪਣੀ ਬਾਡੀ ਨੂੰ ਲਿਸਨ ਕਰੋ। ਮੋਸਟ ਇੰਪੋਰਟੈਂਟ ਕਿ ਜੇ ਕੋਈ ਚੀਜ਼ ਖਾ ਕੇ ਤੁਹਾਡਾ ਸਟਮਕ ਏਕ ਹੋਇਆ, ਪੇਟ ਦਾ ਦਰਦ ਹੋਇਆ ਜਾਂ ਤੁਹਾਨੂੰ ਬਰਨਿੰਗ ਬਾਡੀ ਸਕਿਨ ਤੇ ਹੋ ਰਹੀ ਆ, ਐਲਰਜੀਜ਼ ਹੋ ਰਹੀਆਂ ਨੇ, ਤੁਸੀਂ ਵਾਚ ਕਰੋ।
ਓਕੇ
ਫਿਰ ਤੁਸੀਂ ਦੂਸਰੀ ਵਾਰੀ ਫਿਰ ਦੇਖੋ, ਨੋਟ ਕਰੋ ਤੁਸੀਂ ਅੱਜ ਕੀ ਖਾਧਾ ਸੀਗਾ। ਦੂਸਰੀ ਵਾਰੀ ਦੇਖੋ, ਫਿਰ ਆਪਣੀ ਉਹ ਨੋਟ ਕਰੋ ਵੀ ਅੱਜ ਫਿਰ ਮੈਨੂੰ ਸਿੰਪਟਮਸ ਹੋਏ ਆ। ਸੋ ਫਿਰ ਤੁਸੀਂ ਦੇਖੋ ਤੁਸੀਂ ਕੀ ਖਾਧਾ ਸੀਗਾ। ਜੇ ਉਹ ਕੰਬੀ ਤਿੰਨ ਚਾਰ ਵਾਰੀ 'ਚ ਇੱਕ ਸੇਮ ਪ੍ਰੋਡਕਟ ਤੁਸੀਂ ਉਹਦੇ ਵਿੱਚ ਆ ਰਿਹਾ, ਉਹਨੂੰ ਨੋਟ ਕਰੋ, ਉਹਨੂੰ ਅਵੋਇਡ ਕਰੋ, ਦੇਖੋ ਕਿ ਤੁਸੀਂ ਠੀਕ ਫੀਲ ਕਰਦੇ ਹੋ।
ਹੂੰ
ਸੋ ਇਹ ਸੈਲਫ ਹੀਲਿੰਗ ਆ,
ਜੀ ਸੈਲਫ ਹੀਲਿੰਗ ਤੇ ਸੈਲਫ ਇਵੈਲੂਏਟ ਕਰਨਾ। ਡਾਕਟਰ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ, ਮੈਨੂੰ ਹੁਣ ਏਅਰ ਦੇ ਉੱਤੇ ਕਹਿਣਾ, ਮੇਰੇ ਵਾਈਫ ਹੁਣੀ, ਉਹਨਾਂ ਦੀ ਸੁਭਾਅ ਨੇਚਰ ਹੈ, ਜਦੋਂ ਕੋਈ ਸਰੀਰ ਦੇ ਵਿੱਚ ਕੋਈ ਪ੍ਰੋਬਲਮ ਆਣੀ ਹੈ ਨਾ, ਉਹਨਾਂ ਨੇ ਫਿਗਰ ਆਊਟ ਕਰਨਾ ਸ਼ੁਰੂ ਕਰ ਦੇਣਾ ਕਿ ਮੈਂ ਅੱਜ ਕੀ ਖਾਧਾ ਹੈ, ਕੀ ਐਕਸਰਸਾਈਜ਼ ਗਲਤ ਕੀਤੀ ਹੈ, ਕਿਉਂਕਿ ਉਹ ਉਹਨਾਂ ਨੂੰ ਹੁਣ ਅੱਜਕੱਲ੍ਹ ਪੂਲ ਤੇ ਜਾਣਾ, ਹੋਰ ਇੱਧਰ ਉੱਧਰ, ਵੀ ਕਿਉਂ ਇਹ ਪ੍ਰੋਬਲਮ ਆਈ ਮੈਨੂੰ, ਮੁਸ਼ਕਲ ਕਿਉਂ ਆ ਰਹੀ ਹੈ।
ਬਹੁਤ ਜ਼ਰੂਰੀ ਹੈ। ਹਾਂਜੀ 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 ਬਿਲਕੁਲ ਹੂੰ ਬਿਲਕੁਲ ਹਾਂਜੀ ਬਿਲਕੁਲ ਹੂੰ ਹੂੰ
ਇਹਦਾ ਮਤਲਬ ਹੈ ਸਾਨੂੰ ਸੈਲਫ ਇਵੈਲੂਏਟ ਆਪ ਵੀ ਕਰਨਾ ਚਾਹੀਦਾ, ਇਸ ਤੋਂ ਪਹਿਲਾਂ ਕਿ ਅਸੀਂ ਜਾ ਕੇ ਡਾਕਟਰ ਨੂੰ ਦੱਸੀਏ ਕਿ ਮੇਰੇ ਪੇਟ ਦੇ ਵਿੱਚ ਅੱਜ ਕੋਈ ਪ੍ਰੋਬਲਮ ਨਜ਼ਰ ਆ ਰਹੀ ਹੈ। ਪਹਿਲਾਂ ਇਹ ਦੇਖੀਏ ਕਿ ਸਾਰਾ ਦਿਨ ਦੇ ਵਿੱਚ ਅੱਜ ਨਾਰਮਲ ਰੂਟੀਨ ਤੋਂ ਇਲਾਵਾ ਮੈਂ ਖਾਧਾ ਵਾਧੂ ਕੀ ਹੈ, ਜਾਂ ਨਵੀਂ ਚੀਜ਼ ਕਿਹੜੀ ਖਾਧੀ ਹੈ ਜਿਹਦੇ ਕਰਕੇ ਮੇਰੇ ਪੇਟ ਦੇ ਅੰਦਰ ਮੁਸ਼ਕਲ ਆ ਰਹੀ ਹੈ।
ਹਾਂਜੀ,
ਸੈਲਫ ਇਵੈਲੂਏਟ ਕਰਨਾ ਵੀ ਬਹੁਤ ਜ਼ਰੂਰੀ ਹੈ।
ਜਿਵੇਂ ਕਿ ਨਵੇਂ ਸਾਲ ਤੇ ਆਪਾਂ ਆਪਣੇ ਆਪ ਨੂੰ ਵੈਲਿਊਟ ਕਰਦੇ ਹਾਂ, ਆਪਣੇ ਫੰਡਸ ਨੂੰ ਕਰਦੇ ਹਾਂ, ਆਪਣੇ ਫੂਡ ਨੂੰ ਕਰਦੇ ਹਾਂ, ਕਿਉਂਕਿ ਦਸੰਬਰ ਮਹੀਨੇ 'ਚ ਸਾਰੇ ਓਵਰਲੋਡ ਵਿਦ ਪਾਰਟੀਜ਼ ਵਗੈਰਾ ਹੋ ਜਾਂਦੇ ਆ।
ਜੀ ਜੀ ਜੀ
ਤਾਂ ਚਲੋ ਪਾਰਟੀ ਟਾਈਮ ਵੀ ਠੀਕ ਆ, ਪਰ ਜਦੋਂ ਆਪਾਂ ਜਨਵਰੀ 'ਚ ਫਿਰ ਉਦੋਂ ਸ਼ੁਰੂ ਕਰ ਦਿੰਦੇ ਆ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਰੈਜੋਲੂਸ਼ਨ ਬਣਾਉਣ ਦੇ ਨਾਲ ਤੁਸੀਂ ਇਹ ਸ਼ੁਰੂ ਕਰੋ ਕਿ ਮੈਂ ਆਪਣੇ ਆਪ ਨੂੰ ਸੈਲਫ ਰੀਡ ਕਰਨਾ, ਕਿਉਂਕਿ ਤੁਹਾਡੀ ਬਾਡੀ ਜਿਹੜੀ ਆ ਉਹ ਤੁਹਾਨੂੰ ਵਾਰਨਿੰਗ ਦਿੰਦੀ ਆ।
ਓਕੇ,
ਆਪਾਂ ਇੰਨੇ ਕੁ ਜ਼ਿਆਦਾ ਬਿਜ਼ੀ ਆ, ਵਿਹਲੇ ਟਾਈਮ 'ਚ ਹੋਰ ਨਹੀਂ ਤਾਂ ਉਹ ਟਿਕਟੋਕ ਵੀਡੀਓਜ਼ ਹੀ ਦੇਖੀ ਜਾਂਦੇ ਆ, ਜੋ ਅੱਗੇ ਦੇ ਅੱਗੇ ਪਤਾ ਹੀ ਨਹੀਂ ਲੱਗਦਾ ਦੋ ਘੰਟੇ ਲੰਘ ਜਾਂਦੇ। ਐਵਰੀਬਾਡੀ ਫੋਨ ਇੱਕ ਸੈਕਿੰਡ ਪਿੱਛੇ ਹੋ ਜਾਏ ਨਾ, ਪਤਾ ਨਹੀਂ ਕੀ ਗੁੰਮ ਗਿਆ।
ਐਂ ਲੱਗਦਾ ਵੀ ਜ਼ਿੰਦਗੀ ਖਤਮ।
ਪਰ ਉਸ ਚੱਕਰ ਦੇ ਵਿੱਚ ਤੁਸੀਂ ਆਪਣੀ ਬਾਡੀ ਨੂੰ ਐਕਚੁਅਲੀ ਤੁਹਾਡੀ ਗੁੰਮ ਰਹੀ ਆ। ਸੋ ਇਹਦੇ ਕਰਕੇ, ਇਸ ਕਰਕੇ ਕਿ ਤੁਹਾਨੂੰ ਆਪਣੇ ਆਪ ਨੂੰ ਟਾਈਮ ਦਿਓ, ਪੰਜ ਮਿੰਟ ਹੀ ਦਿਓ, Lie down, sit down, read yourself, relax, see ਕਿ ਤੁਹਾਡੇ ਕਿਹੜੀ ਬਾਡੀ ਪਾਰਟ ਤੁਹਾਨੂੰ ਟਰਬਲ ਕਰ ਰਿਹਾ, ਸ਼ੋਲਡਰ ਕਰ ਰਿਹਾ, ਸਟ੍ਰੈਚ ਸ਼ੋਲਡਰ, ਬੈਕ ਕਰ ਰਹੀ ਹੈ, stretch it and feel it, feel yourself.
Relax. ਹੂੰ
Very, very, very important.
ਤੁਹਾਡੇ ਕਹਿਣ ਤੋਂ ਭਾਵ ਇਹ ਹੈ ਕਿ ਨਵੇਂ ਵਰੇ ਦੇ ਵਿੱਚ ਅਸੀਂ ਆਪਣੇ ਡਾਕਟਰ ਆਪ ਵੀ ਬਣ ਸਕਦੇ ਹਾਂ। ਤੁਹਾਡੇ ਕਹਿਣ ਤੋਂ ਭਾਵ ਇਹ ਹੈ।
ਬਿਲਕੁਲ ਜੀ। ਜਦੋਂ ਰੱਬ ਨੇ ਆਪਾਂ ਨੂੰ ਬਣਾਇਆ, ਉਹਨੇ ਸਾਰੇ ਸਿਸਟਮ ਲਾ ਕੇ ਭੇਜੇ ਆ।
ਓਕੇ।
ਠੀਕ ਹੈ, ਡਰੇਨੇਜ ਕਿਡਨੀਜ਼ ਦਾ ਫੰਕਸ਼ਨ ਆ, ਹੈ ਨਾ, ਜਿਹੜੀ ਡਾਈਜੈਸ਼ਨ, ਲਿਵਰ, ਸਟਮਕ, ਹਾਰਟ ਨੇ ਥਿੰਕਿੰਗ, ਬਲੱਡ ਸਰਕੂਲੇਸ਼ਨ ਕੀਤੀ ਹੈ, ਲੰਗਸ ਨੇ ਬਰੀਥਿੰਗ ਨੂੰ ਕਲੀਨ ਕੀਤਾ ਵੀ ਤੁਹਾਡਾ ਕਲੀਨ ਕਰਕੇ ਜਿਹੜੇ ਸਾਰੇ ਆਉਂਦੇ ਆ।
ਸਾਰਾ
ਸੋ ਸਾਰੇ ਸਿਸਟਮ ਤਾਂ ਆਪਣੀ ਬਾਡੀ 'ਚ ਆ। ਜਿਹੜਾ ਆਪਾਂ ਕਹਿੰਦੇ ਆ ਜੀ ਇਹ ਆਟੋਇਮਿਊਨ ਡਿਜ਼ੀਜ਼ਸ ਹੋ ਰਹੀਆਂ ਨੇ, ਮੀਨਸ ਤੁਹਾਡਾ ਇਮਿਊਨ ਸਿਸਟਮ ਖਰਾਬ ਆ।
ਉਹ ਕਿਹਨੇ ਕੀਤਾ ਹੈ?
ਤੁਹਾਡੇ ਆਪਾਂ ਹੀ ਜਾਂ change of weather, change of environment, ਜਿਹੜੀ ਬਾਡੀ ਹੈ ਨਾ ਜੀ,
ਕਿਸੇ ਹੋਰ ਨੇ ਤਾਂ ਕੀਤਾ ਨਹੀਂ। ਚੇਂਜ ਆਫ ਈਟਿੰਗ ਹੈਬਿਟਸ ਵੀ।
ਅਮ ਬਹੁਤ ਕੁਛ, ਆਪਾਂ ਕਿਸੇ ਨੂੰ ਵੀ ਬਲੇਮ ਨਹੀਂ ਕਰਦੇ।
ਨਹੀਂ, ਆਪਣੇ ਆਪ ਦੀ ਗੱਲ ਕਰ ਰਹੇ ਹਾਂ।
ਹਾਂਜੀ, ਪਰ ਵਿਦ ਟਾਈਮ ਜਿਹੜੀ ਵੀ ਐਨਵਾਇਰਮੈਂਟ, ਇੰਨੇ ਜ਼ਿਆਦਾ ਐਕਟੀਵਿਟੀਜ਼ ਆ ਗਈਆਂ, ਮਾਈਕ੍ਰੋਵੇਵ ਆ ਗਏ, ਸੈੱਲ ਫੋਨ ਹੱਥ 'ਚ ਆ ਗਿਆ, ਟੀਵੀ ਆ ਗਏ, ਮਤਲਬ ਬਹੁਤ ਸਾਰੀਆਂ ਚੀਜ਼ਾਂ, ਜਿਵੇਂ ਆਪਾਂ ਐਨਵਾਇਰਮੈਂਟ ਦੀ ਗੱਲ ਕਰਦੇ ਆ, ਸੋ ਆਪਾਂ ਉਸ ਐਨਵਾਇਰਮੈਂਟ ਦੇ ਵਿੱਚ ਹੀ ਜਾ ਰਹੇ ਆ।
ਯਾ
ਸੋ ਜਿਹੜੀ ਚਾਈਨੀਜ਼ ਮੈਡੀਸਨ ਹੈਗੀ ਆ, ਇਹ ਇਹ ਇੱਕ ਤਾਂ ਆਹ ਅੰਦਰਲਾ ਸਿਸਟਮ ਆ।
ਹੂੰ
ਸੋ ਇਸ ਸਿਸਟਮ ਦੇ ਨਾਲ ਇਹ ਜੁੜਿਆ ਹੋਇਆ ਬਾਹਰਲੇ ਸਿਸਟਮ ਨਾਲ, ਧਰਤੀ ਨਾਲ,
ਹਾਂ ਹੂੰ
ਉੱਤੇ ਹੈ ਨਾ,
ਬਿਲਕੁਲ, ਹਵਾ, ਧਰਤੀ,
ਹਵਾ, ਧਰਤੀ ਸਾਰੀ। ਸੋ ਹਰ ਆਰਗਨ ਦਾ ਡਿਫਰੈਂਟ ਆ ਮੈਟਲਸ ਨਾਲ। ਜਿਵੇਂ ਲੰਗਸ ਨੇ, ਉਹ ਮੈਟਲ ਉਹਨਾਂ ਨੂੰ ਨਾਲ ਕੰਪੇਅਰ ਕੀਤਾ ਜਾਂਦਾ। ਜਿਹੜਾ ਲਿਵਰ ਆ, ਉਹ ਇੱਕ ਵੁੱਡ ਆ, ਉਹ ਫਾਇਰ ਕ੍ਰੀਏਟ ਕਰਦਾ ਹੈ ਨਾ।
ਹੂੰ ਹੂੰ
ਜਿਹੜੀ ਕਿਡਨੀ ਆ, ਉਹ ਵਾਟਰ ਆ। ਚਾਈਨੀਜ਼ ਮੈਡੀਸਨ ਉਹਦਾ ਜਿਹੜਾ ਉਹ ਜਿਹੜਾ ਐਲੀਮੈਂਟ ਆ, ਉਹ ਵਾਟਰ ਆ। ਸੋ ਜਿਹੜਾ ਹਾਰਟ ਆ, ਉਹਦੀ ਜਿਹੜੀ ਫਾਇਰ ਐਲੀਮੈਂਟ ਆ। So heart burns the wood, liver. So they are like, it's so complicated and so simple.
ਜੀ,
ਤੇ ਤੁਹਾਨੂੰ ਬਾਡੀ ਨੂੰ ਅੰਡਰਸਟੈਂਡ ਕਰਨ ਲਈ ਤੁਸੀਂ ਸਿੰਪਲ ਤਰੀਕਿਆਂ ਤੋਂ ਸ਼ੁਰੂ ਹੋਵੋ ਤੇ ਰੱਬ ਨੇ ਜਿਹੜਾ ਸੈਲਫ ਹੀਲਿੰਗ ਸਿਸਟਮ ਲਾਇਆ, ਉਹਨੂੰ ਵਰਕ ਕਰਨ ਦਿਓ।
ਓਕੇ। ਤੁਸੀਂ ਜ਼ਿਕਰ ਕੀਤਾ ਹੈ ਚਾਈਨੀਜ਼ ਮੈਡੀਸਨ ਦਾ।
ਹਾਂਜੀ
ਮੈਨੂੰ ਯਾਦ ਹੈ, ਅੱਜ ਤੋਂ ਪੰਜਾਹ ਕੁ ਵਰ੍ਹੇ ਪਹਿਲਾਂ ਦੀ ਗੱਲ ਕਰ ਰਹੇ ਹਾਂ,
ਹਾਂਜੀ
ਪਿੰਡਾਂ ਦੇ ਵਿੱਚ ਨੇੜੇ ਤੇੜੇ ਜਾ ਕੇ ਕੋਈ ਕਦਾ ਆਰਐਮਪੀ ਡਾਕਟਰ ਹੁੰਦਾ ਸੀ, ਆਰਐਮਪੀ ਹੁੰਦਾ, ਉਹਨੂੰ ਆਂਦਾ ਕੁਝ ਨਹੀਂ ਸੀ, ਰਜਿਸਟਰ ਕੁਝ ਵੀ ਨਹੀਂ ਸੀ, ਕਿਸੇ ਡਾਕਟਰ ਦੇ ਨਾਲ ਥੋੜਾ ਜਿਹਾ ਟੀਕੇ ਟੁਕੇ ਲਵਾ ਦੇਣੇ, ਡਾਕਟਰ ਬਣ ਜਾਂਦਾ ਸੀ।
ਹਾਂਜੀ ਹੂੰ ਹੂੰ ਹਾਂਜੀ
ਜਾਂ ਫਿਰ ਦਸ ਵੀਹ ਪਿੰਡਾਂ ਦੇ ਵਿੱਚ ਦੂਰ ਜਾ ਕੇ ਇੱਕ ਵੈਦ ਹੁੰਦਾ ਸੀ ਪੁਰਾਣਾ।
ਹਾਂਜੀ
ਜਿਵੇਂ ਤੁਸੀਂ ਚਾਈਨੀਜ਼ ਮੈਡੀਸਨ ਦੀ ਗੱਲਬਾਤ ਕੀਤੀ ਹੈ ਨਾ, ਹਰਬਸ ਦੀ ਗੱਲਬਾਤ ਕੀਤੀ ਹੈ, ਤੇ ਮੈਨੂੰ ਚੇਤੇ ਹੈ ਕਿ ਸਾਡੇ ਪਿੰਡੋਂ ਕਾਫੀ ਦੂਰ ਜਾ ਕੇ ਇੱਕ ਵੈਦ ਸੀ।
ਬਿਲਕੁਲ ਬਿਲਕੁਲ ਐਕਸਪੀਰੀਅੰਸ ਸਟੱਡੀ ਕੀਤੀ ਹੁੰਦੀ ਹੈ। ਹਾਂਜੀ
ਜਦੋਂ ਉਹ ਕੋਲ ਜਾਣਾ ਤੇ ਉਹਨੇ ਕੋਈ ਅੱਜ ਦੀ ਤਰ੍ਹਾਂ ਉਹਨੇ ਸਟੈਥੋਸਕੋਪ ਨਹੀਂ ਸੀ ਲਾਉਂਦਾ, ਨਾ ਉਹ ਬਲੱਡ ਲੈਂਦਾ ਸੀ, ਨਾ ਉਹ ਵਰਕ ਕਰਦਾ ਸੀ।
ਹਾਂਜੀ ਹਾਂਜੀ
ਉਹਨੇ ਤੁਹਾਡੀਆਂ ਅੱਖਾਂ 'ਚ ਦੇਖਣਾ, ਅੱਖਾਂ ਦੀਆਂ ਪੁਤਲੀਆਂ ਜਾਂ ਹੱਥ ਦੇਖ ਕੇ ਉਹਨੇ ਤੁਹਾਨੂੰ ਦੱਸ ਦੇਣਾ ਕਿ ਤੇਰੇ ਹੱਥਾਂ ਦੇ ਪਿਲੱਤਣ ਹੈ, ਪੀਲਾਪਣ ਹੈ, ਆ ਚਿਹਰੇ ਦੇ ਉੱਤੇ ਇਸ ਤਰ੍ਹਾਂ ਇਹ ਕਿਉਂ ਹੈ।
ਬਿਲਕੁਲ ਹਾਂਜੀ ਹਾਂਜੀ
ਫਿਰ ਇਹ ਨਹੀਂ ਕਿ ਉਹਦੇ ਨਾਲ ਕੋਈ ਹੋਰ ਵੀਹ ਪੱਚੀ ਕਮ ਸਟਾਫ ਬੈਠਾ ਹੈ, ਉਹਨੇ ਉਸੇ ਵੇਲੇ ਇੱਕ ਬੂਟੀ ਇੱਥੋਂ ਚੱਕਣੀ, ਇੱਕ ਇੱਥੋਂ ਚੱਕਣੀ, ਉਹ ਖਰਲ ਕਰਨੀ, ਖਰਲ ਕਰਕੇ ਉਹਦੀ ਪੂੜੀ ਬਣਾ ਕੇ ਦੇ ਦੇਣੀ ਰਗੜ ਕੇ ਕਿ ਆਹ ਲਓ ਜੀ, ਇਹ ਤੁਸੀਂ ਇੰਨੇ ਦਿਨ ਇੰਨੀ ਇੰਨੀ ਫੱਕਾ ਮਾਰਨਾ ਤੇ ਪਾਣੀ ਨਾਲ ਪੀ ਜਾਣੀ ਹੈ ਤੇ ਉਹਦੇ ਨਾਲ ਸਾਰਾ ਕੁਝ ਠੀਕ ਹੋ ਜਾਣਾ।
ਹੂੰ ਹੂੰ ਹਾਂਜੀ ਗ੍ਰਾਈਂਡ ਕਰਕੇ ਬਣਾਉਣੀ। ਹਾਂਜੀ
ਹੁਣ ਜਿਉਂ-ਜਿਉਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਟੈਕਨੋਲੋਜੀ ਵੱਧ ਰਹੀ ਹੈ, ਦੁਨੀਆ ਸੋਸ਼ਲ ਮੀਡੀਆ ਨਾਲ ਤੇਜ਼ ਹੋ ਰਹੀ ਹੈ, ਟਾਈਮ ਹੀ ਹੈ ਨਹੀਂ ਕਿਸੇ ਕੋਲ, ਕਿਸੇ ਜੋਗਾ, ਪਰਿਵਾਰ ਨੂੰ ਪਰਿਵਾਰ ਜੋਗਾ ਟਾਈਮ ਨਹੀਂ ਹੈ।
ਹਾਂਜੀ ਹਾਂਜੀ ਟਾਈਮ ਨਹੀਂ ਹੈਗਾ। ਹੂੰ ਹੂੰ
ਨਵਾਂ ਵਰ੍ਹਾ ਚੜ੍ਹ ਗਿਆ, ਬਾਰਾਂ ਵਜੇ ਤੱਕ ਬੈਠੇ ਆ, ਉਸ ਤੋਂ ਬਾਅਦ ਆਉਂਦੇ ਹੀ ਜਿਉਂ ਲੱਗੇ ਆ ਫੋਨ ਕਰਨ, ਇੱਧਰ ਆ ਗਿਆ, ਉੱਧਰੋਂ ਆ ਗਿਆ, ਕਦੇ ਕਿਸ ਦਾ ਆ ਗਿਆ, ਮੈਸੇਜ ਚੈੱਕ ਕਰਦੇ ਆ, ਪਤਾ ਹੀ ਨਹੀਂ ਕਿ ਮੈਂ ਆਪਣੇ ਆਪ ਦਾ ਵੀ ਧਿਆਨ ਕਰਨਾ ਸੀ ਜਾਂ ਨਹੀਂ।
ਹਾਂਜੀ ਬਿਲਕੁਲ
ਹੁਣ ਚਾਈਨੀਜ਼ ਮੈਡੀਸਨ ਤੇ ਹਰਬਲ ਮੈਡੀਸਨ ਦੇ ਵਿੱਚ ਮੈਂ ਥੋੜ੍ਹਾ ਜਿਹਾ, ਕਿਉਂਕਿ ਪੰਜ ਕੁ ਮਿੰਟ ਮੈਂ ਤੁਹਾਡੇ ਤੋਂ ਇਸ ਦੇ ਉੱਤੇ ਲੈਣਾ ਚਾਹੁੰਦਾ, ਅੰਗਜ਼ਾਇਟੀ
ਹਾਂਜੀ ਹੂੰ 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 ਹੂੰ
ਆ ਤਾਂ ਹੁਣ ਗੱਲਾਂ ਜਨਰਲ ਤੁਸੀਂ ਕਰ ਦਿੱਤੀਆਂ ਨਾ, ਹਰ ਬੰਦਾ ਅੰਗਜ਼ਾਇਟੀ ਦੇ ਵਿੱਚ ਹੈ।
ਹਾਂਜੀ ਹਾਂਜੀ
ਅੰਗਜ਼ਾਇਟੀ ਨੂੰ ਆਕੂਪੰਕਚਰ, ਚਾਈਨੀਜ਼ ਮੈਡੀਸਨ, ਹਰਬਸ ਦੇ ਨਾਲ ਕੀ ਠੀਕ ਕੀਤਾ ਜਾ ਸਕਦਾ ਹੈ? ਇਹਦਾ ਕੋਈ ਟ੍ਰੀਟਮੈਂਟ ਹੈ?
ਫਰਕ ਪਾਇਆ ਜਾ ਸਕਦਾ। ਠੀਕ ਵਰਡ ਤਾਂ ਮੈਂ ਯੂਜ਼ ਹੀ ਨਹੀਂ ਕਰਦੀ। ਠੀਕ ਠੀਕ ਤਾਂ ਰੱਬ ਕਰਦਾ ਹੈ।
ਇੱਕ ਇੱਕ ਇੱਥੇ ਰੁਕੋ, ਇੱਥੇ ਰੁਕੋ ਥੋੜ੍ਹਾ ਜਿਹਾ। ਇਹ ਮੇਰਾ ਖਿਆਲ ਹੈ ਮੈਨੂੰ ਹੁਣ ਬਾਈ ਸਾਲ ਹੋ ਗਏ ਆ ਜੀ ਸਿਹਤ ਸੰਬੰਧੀ ਪ੍ਰੋਗਰਾਮ ਕਰਦਿਆਂ ਨੂੰ, ਇੱਕ ਪਹਿਲੇ ਡਾਕਟਰ ਤੁਸੀਂ ਦੇਖੇ ਹੋ ਜਿਨ੍ਹਾਂ ਤੇ ਮੈਨੂੰ ਪ੍ਰਾਊਡ ਵੀ ਹੈ।
ਹਾਂਜੀ ਹਾਂਜੀ
ਪ੍ਰਾਊਡ ਇਸ ਕਰਕੇ ਹੈ ਕਿ ਤੁਸੀਂ ਅੱਜ ਤੱਕ ਦਾਅਵਾ ਨਹੀਂ ਕੀਤਾ।
Thank you, thank you. ਨੋ, ਕਰ ਹੀ ਨਹੀਂ ਸਕਦੇ, ਕਰ ਹੀ ਨਹੀਂ ਸਕਦੇ, ਕਰ ਹੀ ਨਹੀਂ ਸਕਦੇ।
ਜਿਹੜਾ ਬੰਦਾ ਦਾਅਵਾ ਕਰਦਾ ਨਾ, ਉਹ ਡਾਕਟਰ ਨਹੀਂ ਹੈ। ਬਸ to be very honest with you.
ਹਾਂਜੀ ਹਾਂਜੀ
ਕਈ ਵਾਰੀ ਹੁਣ ਹੁੰਦਾ ਕੀ ਹੈ, ਨਹੀਂ ਪਿੰਡਾਂ ਦੇ ਵਿੱਚ ਹੁੰਦਾ ਕੀ ਹੈ, ਇੱਕ ਉਹ ਨੀਲੇ ਜਾਂ ਹਰੇ ਰੰਗ ਦੀ ਸ਼ੀਸ਼ੀ ਜਿਹੀ ਭਰ ਦਿੰਦੇ ਆ, ਟੱਟੀਆਂ, ਨਜ਼ਲਾ, ਜ਼ੁਕਾਮ, ਖਾਂਸੀ, ਖੰਘ, ਸਾਰਾ ਕੁਝ ਕਹਿੰਦੇ ਜੀ ਪੀ ਲਓ, ਠੀਕ ਹੈ, ਬਿਲਕੁਲ ਠੀਕ ਹੈ, ਗਰੰਟੀ ਨਾਲ ਤੁਹਾਡਾ ਇਲਾਜ ਹੈ।
ਸਾਰਾ ਕੁਝ। ਹਾਂਜੀ
ਤੁਸੀਂ ਕਦੇ ਇਹ ਨਹੀਂ ਕਿਹਾ, ਤੁਸੀਂ ਹਮੇਸ਼ਾ ਇਹ ਕਹਿੰਦੇ ਹੋ ਕਿ ਕੋਸ਼ਿਸ਼ ਕਰੋ, ਇਹਦੇ ਨਾਲ ਤੁਹਾਨੂੰ ਫਰਕ ਪਏਗਾ, ਇੰਪਰੂਵਮੈਂਟ ਆਏਗੀ।
ਹਾਂਜੀ ਹਾਂਜੀ
ਇਹ ਕਿਉਂ ਕਹਿੰਦੇ ਹੋ?
ਬਿਲਕੁਲ ਬਿਲਕੁਲ। ਪਹਿਲੀ ਗੱਲ ਤੁਸੀਂ ਕੀਤੀ ਸੀ ਟੈਕਨੋਲੋਜੀ ਦੀ।
ਜੀ ਜੀ
um, ਕਿਉਂਕਿ ਮੈਂ ਵੈਸਟਰਨ ਸਾਇੰਟਿਸਟ ਹਾਂ, I'm masters in microbiology, P H D, post doctorate.
ਬਿਲਕੁਲ
I'm big fan of technology in the way ਜਿਸ ਤਰ੍ਹਾਂ ਅੱਜ ਕੱਲ੍ਹ ਐਡਵਾਂਸ ਟੈਕਨੋਲੋਜੀ ਦੇ ਨਾਲ heart transplant, liver transplant, any emergency care with heart attack, with stroke, cancer care, ਉਹ ਸਾਰਿਆਂ 'ਚ ਉਹ ਜਿਹੜੀ ਟੈਕਨੋਲੋਜੀ ਆ, ਉਹ ਇੱਕ ਵਰਦਾਨ ਆ ਆਪਣੀ ਕਮਿਊਨਿਟੀ ਲਈ, ਜਿਹੜੀ ਸਾਇੰਟਿਸਟ ਨੇ ਤੇ ਡਾਕਟਰਸ ਨੇ ਬਹੁਤ ਹਾਰਡ ਵਰਕ ਦੇ ਨਾਲ ਕ੍ਰੀਏਟ ਕੀਤੀ ਆ।
ਜੀ ਹੂੰ ਜੀ
ਸੋ ਜਦੋਂ ਹੁਣ ਮੈਂ ਆਉਣੀ ਹਾਂ ਵਾਪਸ, ਜਿਹੜੀ ਆਪਾਂ ਰੈਗੂਲਰ ਟੇਕ ਕੇਅਰ ਕਰਨੀ ਆ, ਰੈਗੂਲਰ ਏਲਮੈਂਟਸ ਦੀ ਟੇਕ ਕੇਅਰ ਕਰਨੀ ਆ, ਕੁਆਲਿਟੀ ਆਫ ਲਾਈਫ the take care ਕਰਨੀ ਆ, ਐਂਡ ਕੋਈ ਐਮਰਜੈਂਸੀ ਕੰਡੀਸ਼ਨ ਨਹੀਂ ਹੈਗੀ, ਤਾਂ ਆਲਟਰਨੇਟ ਮੈਡੀਸਨ ਇਹ ਵੀ ਇੱਕ ਵਰਦਾਨ ਆ।
ਜੀ। ਆਲਟਰਨੇਟ।
ਆਲਟਰਨੇਟ ਮੈਡੀਸਨ ਵੀ ਇੱਕ ਵਰਦਾਨ ਆ ਆਪਣੀ ਕਮਿਊਨਿਟੀ ਲਈ ਐਂਡ ਸਾਰੀ ਜਨਰੇਸ਼ਨ ਲਈ।
ਓਕੇ।
ਪਰ ਉਹਦੇ ਵਿੱਚ ਮੈਂ ਹਮੇਸ਼ਾ ਹੀ ਇੰਟੀਗ੍ਰੇਟਿਡ ਮੈਡੀਸਨ 'ਚ ਬਲੀਵ ਕਰਦੀ ਹਾਂ। ਮੈਂ ਕਦੇ ਨਹੀਂ ਕਹੂੰਗੀ, ਮੈਂ ਖੁਦ ਆਪਣੇ ਪੇਸ਼ੈਂਟਸ ਨੂੰ ਜੇ ਮੈਨੂੰ ਥੋੜਾ ਜਿਹਾ ਵੀ ਲੱਗਦਾ, ਮੈਂ ਉਹਨਾਂ ਨੂੰ ਕਹਿੰਦੀ ਹਾਂ ਤੁਸੀਂ ਆਪਣੇ ਫੈਮਿਲੀ ਪ੍ਰੈਕਟੀਸ਼ਨਰ ਨੂੰ ਦੇਖੋ, ਐਮਰਜੈਂਸੀ ਜਾਓ, ਉੱਥੋਂ ਟੈਸਟ ਸਾਰੇ ਆ ਗਏ, ਫਿਰ ਆਪਾਂ ਦੇਖਦੀ ਹਾਂ ਮੈਂ ਤੁਹਾਡੀ ਕਿਸ ਤਰ੍ਹਾਂ ਹੈਲਪ ਕਰ ਸਕਦੀ ਹਾਂ। ਠੀਕ ਹੈ?
ਓਕੇ।
ਸੋ ਇਹ ਕੋਈ ਵੀ ਇੱਕ ਸਿਆਣਾ ਬੰਦਾ ਨਹੀਂ ਹੋ ਸਕਦਾ। ਸੋ ਤੁਸੀਂ ਕੰਬੀਨੇਸ਼ਨ ਆਫ ਟ੍ਰੀਟਮੈਂਟਸ ਦੇ ਨਾਲ, ਕੰਬੀਨੇਸ਼ਨ ਆਫ ਐਵਰੀਥਿੰਗ, ਕੋਈ ਵੀ ਬਿਜ਼ਨਸ ਕਰਦੇ ਆ, ਉਹ ਚ ਸਾਰਿਆਂ ਦਾ ਥਾਟ ਪ੍ਰੋਸੈਸ ਕੰਬੀਨੇਸ਼ਨ ਹੁੰਦਾ।
ਹੂੰ
ਤੇ ਟਾਰਗੇਟ ਕੀ ਹੈ ਇੱਕ ਡਾਕਟਰ ਦਾ? ਆਪਣੇ ਪੇਸ਼ੈਂਟ ਨੂੰ ਚੰਗੀ ਲਾਈਫ ਦੇਣਾ, ਜਿੰਨੀ ਕੁ ਉਹਦੀ ਹੈਲਪ ਕਰ ਸਕਦੇ ਆ।
ਜੀ।
ਹੁਣ ਤੁਸੀਂ ਕਹਿ ਰਹੇ ਸੀ ਐਂਗਜ਼ਾਇਟੀ।
ਐਂਗਜ਼ਾਇਟੀ ਦੀ ਪੂਰੇ ਦੋ ਕੁ ਮਿੰਟ ਨੇ, ਐਂਗਜ਼ਾਇਟੀ ਨੂੰ ਥੋੜ੍ਹਾ ਜਿਹਾ ਵਾਈਂਡ ਅਪ ਕਰੀਏ।
ਹਾਂਜੀ, ਦੇਖੋ, ਜਿਹੜੀ ਐਂਗਜ਼ਾਇਟੀ ਆ, ਇੱਕ ਹੁੰਦਾ stress, depression, overthinking, there many things, ਉਹ ਬਹੁਤ ਸਾਰੀਆਂ ਚੀਜ਼ਾਂ ਨਾਲ ਰਿਲੇਟਡ ਆ।
ਹਾਂਜੀ। ਹੂੰ ਹੂੰ
ਥਾਇਰਾਇਡ we of ਹੋਵੇ, ਤੁਹਾਨੂੰ ਸਟ੍ਰੈਸ, ਡਿਪਰੈਸ਼ਨ ਹੋ ਸਕਦਾ। ਸੋ ਬਹੁਤ ਹਾਰਡ ਹੈ ਡਾਇਗਨੋਸ ਕਰਨਾ। ਕਿਉਂ ਹੋਇਆ? ਇਮੋਸ਼ਨਲ ਟਰਾਮਾ ਹੋ ਗਿਆ, ਫੈਮਿਲੀ ਇਸ਼ੂਜ਼। ਅੱਜ ਕੱਲ ਦੇਖੋ ਮਾਰਕੀਟ ਔਰ ਇੰਨੀ ਮਹਿੰਗਾਈ ਹੋ ਗਈ, people are into stress.
ਬਿਲਕੁਲ।
ਸੋ ਜਿਹੜੀ ਐਂਗਜ਼ਾਇਟੀ ਲਿਟਲ ਬਿਟ ਡਿਫਰੈਂਟ ਹੈ ਸਟ੍ਰੈਸ ਨਾਲੋਂ।
ਉਹ ਕਿਵੇਂ?
ਸੋ ਉਹ ਤੁਹਾਡੀ ਸਡਨ ਸਬਕੌਂਸ਼ੀਅਸ ਮਾਈਂਡ ਤੋਂ ਟ੍ਰਿਗਰ ਹੁੰਦੀ ਹੈ। ਤੁਸੀਂ, ਹਾਂਜੀ, ਤੁਸੀਂ ਓਵਰਆਲ ਤੁਸੀਂ ਠੀਕ ਹੋ, ਤੁਸੀਂ ਤੁਹਾਨੂੰ ਇੱਕ ਆਲ ਆਫ ਸਡਨ ਤੁਹਾਨੂੰ ਹਾਰਟ ਪੈਲਪੀਟੇਸ਼ਨ ਸ਼ੁਰੂ ਹੋ ਜਾਂਦੀ ਆ, ਤੁਹਾਡਾ ਦਿਲ ਥੋੜਾ ਘਬਰਾਉਣ ਲੱਗ ਜਾਂਦਾ, ਤੁਹਾਨੂੰ ਤੁਸੀਂ ਕਿਸੇ ਇੰਟਰਵਿਊ 'ਚ ਜਾਣਾ, ਜਿਵੇਂ ਸ਼ੁਰੂ ਸ਼ੁਰੂ 'ਚ ਤੁਹਾਡੇ ਟਾਕ ਸ਼ੋਅ 'ਚ ਟੀਵੀ ਤੇ ਆਉਣਾ, ਤੁਹਾਨੂੰ ਘਬਰਾਹਟ ਹੁੰਦੀ ਆ, ਹੈ ਨਾ?
ਸਬਕੌਂਸ਼ੀਅਸ ਮਾਈਂਡ ਦਾ। ਹੂੰ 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 ਹੂੰ
ਉਹ ਸਮਾਲ ਅਮਾਉਂਟ ਆਫ ਐਂਗਜ਼ਾਇਟੀ, ਪਰ ਕਈ ਵਾਰੀ ਇੰਨੀ ਟ੍ਰਿਗਰ ਕਰ ਜਾਂਦੀ ਆ ਨਾ ਕਿ ਤੁਹਾਡੀ ਡੇਲੀ ਲਾਈਫ ਤੇ ਇਫੈਕਟ ਕਰਦੀ ਆ।
ਜੀ
ਸੋ ਜਿਵੇਂ ਤੁਸੀਂ ਕਿਹਾ ਕਿ ਬਹੁਤ ਸਾਰੇ ਪੀਪਲ ਨੂੰ ਐਂਗਜ਼ਾਇਟੀ ਹੈ, ਯੈਸ, ਐਕੂਪੰਕਚਰ ਬਹੁਤ ਹੈਲਪਫੁਲ ਆ ਐਂਗਜ਼ਾਇਟੀ ਲਈ।
ਜੀ।
ਪੇਸ਼ੈਂਟ ਆਉਂਦੇ ਆ, immediately they feel relief, and Chinese herbs really good ਨੇ ਫॉर ਐਂਗਜ਼ਾਇਟੀ ਤੇ ਡਿਪਰੈਸ਼ਨ, ਸਟ੍ਰੈਸ, ਓਵਰਆਲ ਹੀਲਿੰਗ ਲਈ।
ਹੈਲਪ।
ਦੋਨੋਂ ਚੀਜ਼ਾਂ ਬਹੁਤ ਸੋਹਣਾ ਕੰਮ ਕਰਦੀਆਂ ਨੇ।
ਸੋ ਇਹਦਾ ਮਤਲਬ ਹੈ ਚਾਈਨੀਜ਼ ਹਰਬਸ ਵੀ ਕੰਮ ਕਰਦੇ ਆ, ਹਰਬਲ ਮੈਡੀਸਨਸ ਉਹ ਵੀ ਕੰਮ ਕਰਦੀਆਂ ਨੇ ਤੇ ਆਕੂਪੰਕਚਰ ਵੀ ਇਹਦੇ ਲਈ ਕੰਮ ਕਰਦਾ।
ਹਾਂਜੀ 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 ਐਕੂਪੰਕਚਰ ਤਾਂ ਮੇਰੇ ਕੋਲ ਡੇਲੀ ਐਂਗਜ਼ਾਇਟੀ ਪੇਸ਼ੈਂਟ ਆਉਂਦੇ ਆ, so it work really come it works really good.
It works really very well, ਕਿਉਂਕਿ ਤੁਸੀਂ ਜ਼ਿਕਰ ਕੀਤਾ ਕਿ ਐਂਗਜ਼ਾਇਟੀ ਹੋ ਜਾਂਦੀ ਹੈ ਕਈ ਵਾਰੀ।
ਹਾਂਜੀ
ਜਦੋਂ ਪਹਿਲੀ ਵਾਰੀ ਤੁਸੀਂ ਟੀਵੀ ਦੇ ਉੱਤੇ ਆਏ ਸੀ ਤੇ ਵਾਕਈ ਤੁਹਾਨੂੰ ਐਂ ਲੱਗਦਾ ਸੀ ਪਤਾ ਨਹੀਂ ਕਿੱਡਾ ਕੁ ਵੱਡਾ ਉਹ ਬਈ ਮੈਂ ਹੁਣ ਗੱਲ ਤਾਂ ਕਰਨੀ ਹੈ, ਪਰ ਹੁਣ ਇਹ ਨਹੀਂ ਲੱਗਦਾ ਕਿ ਜਿਵੇਂ ਆਪਣੇ ਘਰੇ 'ਚ ਬੈਠੇ ਆਪਾਂ ਪੇਸ਼ੈਂਟਸ ਦੇ ਨਾਲ ਗੱਲਬਾਤ ਕਰ ਰਹੇ ਹਾਂ?
ਬਿਲਕੁਲ ਬਿਲਕੁਲ ਜੀ, ਜਿਸ ਤਰ੍ਹਾਂ ਤੁਹਾਨੂੰ ਤਾਂ ਪਤਾ ਕੁਲਦੀਪ ਸਿੰਘ ਜੀ, ਆਪਾਂ ਟੌਪਿਕ ਇੱਥੇ ਆ ਕੇ ਡਿਸਾਈਡ ਕਰੀਦਾ। ਸੋ ਮੈਂ ਬਿਲਕੁਲ ਪ੍ਰਿਪੇਅਰ ਜਾਂ ਕੁਛ ਜੋ ਵੀ ਨੌਲੇਜ ਆ, ਸਪੌਂਟੇਨੀਅਸ ਆਪਾਂ ਗੱਲਬਾਤ ਕਰਦੇ ਆ, ਇਹ ਇੱਕ ਵੱਡੀ ਚੀਜ਼ ਆ।
ਬਿਲਕੁਲ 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 ਜੀ।
ਸੋ ਜਦੋਂ ਤੁਸੀਂ ਤਿਆਰੀ ਕਰਕੇ ਆਉਂਦੇ ਹੋ ਨਾ, ਫਿਰ ਤੁਹਾਨੂੰ ਐਂਗਜ਼ਾਇਟੀ ਹੁੰਦੀ ਆ।
ਹੂੰ ਓਕੇ,
ਜਦੋਂ ਤੁਸੀਂ ਬਿਨਾਂ ਤਿਆਰੀ ਤੋਂ ਆਓਗੇ, ਤੁਸੀਂ ਦੇਖੋਗੇ ਕਿ ਮੈਂ ਕੀ ਬੋਲਣਾ ਕੀ ਨਹੀਂ, ਕਿਉਂਕਿ ਤੁਹਾਡੇ ਕੋਲ ਵੀ ਇੱਕ ਨੌਲੇਜ ਦਾ ਭੰਡਾਰ ਹੁੰਦਾ।
ਬਿਲਕੁਲ ਬਿਲਕੁਲ।
ਸੋ ਹੁਣ ਦੋ ਹਜ਼ਾਰ ਸਤਾਰਾਂ ਤੋਂ ਮੈਂ ਪ੍ਰੈਕਟਿਸ ਕਰ ਰਹੀ ਹਾਂ।
ਹੂੰ ਹੂੰ ਜੀ।
ਠੀਕ ਹੈ, ਸੋ ਨਹੀਂ, ਸੱਤ ਤੋਂ, ਸੌਰੀ ਸੌਰੀ
ਦੋ ਹਜ਼ਾਰ ਸਤਾਰਾਂ ਤੋਂ? ਮੈਂ ਉਹੀ ਕਹਿਤਾ ਜੀ, ਇਹ ਕੀ ਕਹਿਤਾ ਤੁਸੀਂ ਅੱਜ ਨਵੇਂ ਵਰੇ ਦੇ ਵਿੱਚ?
ਟੂ ਸੌਰੀ ਸੌਰੀ ਦੋ ਹਜ਼ਾਰ ਸੱਤ ਤੋਂ, ਹਾਂਜੀ,
ਦੋ ਹਜ਼ਾਰ ਸੱਤ ਤੋਂ ਤੁਸੀਂ ਪ੍ਰੈਕਟਿਸ ਕਰ ਰਹੇ ਹੋ। ਹਾਂ ਬਿਲਕੁਲ ਜੀ, ਅਠਾਰਾਂ ਵਰੇ ਤੁਹਾਨੂੰ ਹੋ ਗਏ ਨੇ।
ਆਲਮੋਸਟ ਹੋ ਗਏ, ਹਾਂਜੀ
ਮੈਨੂੰ ਬਹੁਤ ਚੰਗੀ ਤਰ੍ਹਾਂ ਚੇਤੇ ਹੈ ਜਦੋਂ ਤੁਸੀਂ ਅਜੇ ਸਟੱਡੀ ਕਰ ਰਹੇ ਸੀ, ਉਹਨਾਂ ਦਿਨਾਂ ਦੇ ਵਿੱਚ ਲੈਂਬਰ ਸਿੰਘ ਨਾਂ ਦੀ ਕੋਈ ਸ਼ਖਸੀਅਤ ਹੁੰਦੀ ਸੀ ਕਿਸੇ ਵੇਲੇ, ਉਹਦਾ ਇਲਾਜ ਕਰਨਾ ਐਵਰੀ ਡੇ ਸਮ ਟਾਈਮ ਤੁਹਾਨੂੰ ਡਾਕਟਰ ਚੀਮਾ ਹੁੰਦੇ ਸੀ ਤੁਹਾਡੇ ਨਾਲ, ਗੁਲਜ਼ਾਰ ਸਿੰਘ ਡਾਕਟਰ ਚੀਮਾ, ਉਹਨਾਂ ਦੇ ਨਾਲ ਉੱਥੇ ਜਾ ਕੇ ਉਹਦੀ ਟ੍ਰੀਟਮੈਂਟ ਕਰਨਾ, ਤੇ ਫਿਰ ਜਦੋਂ ਲਹਿੰਬਰ ਸਿੰਘ ਨਾਲ ਗੱਲਬਾਤ ਕਰਨੀ, ਉਹ ਕਹਿੰਦਾ ਮੈਨੂੰ ਅੱਜ ਬੜਾ ਰਿਲੀਫ ਮਿਲ ਰਿਹਾ ਕਿਉਂਕਿ ਮੇਰੀਆਂ ਕਾਫੀ ਇੰਟਰਵਿਊ ਹੋਈਆਂ ਉਹਨਾਂ ਨਾਲ, ਔਰ ਤੁਹਾਡਾ ਬੜਾ ਵੱਡਾ ਯੋਗਦਾਨ ਹੈ ਕਮਿਊਨਿਟੀ ਦੇ ਵਿੱਚ।
ਹਾਂਜੀ, ਬਿਲਕੁਲ, ਹਾਂਜੀ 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 ਹਾਂਜੀ, ਡਾਕਟਰ ਡਾਕਟਰ ਚੀਮਾ, ਹਾਂਜੀ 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 ਅਮ ਹਾਂਜੀ
ਕੁਦਰਤੀ ਗੱਲ ਹੈ ਕਿ ਉਹ ਸਮਾਂ ਮੈਨੂੰ ਚੇਤੇ ਆਉਂਦਾ ਤੇ ਅੱਜ ਦਾ ਸਮਾਂ ਚੇਤੇ ਆਉਂਦਾ ਕਿ ਆਪ ਹਾਇਰ ਐਜੂਕੇਸ਼ਨ ਲੈ ਕੇ ਬ੍ਰਿਟਿਸ਼ ਕੋਲੰਬੀਆ ਦੇ ਅਖਬਾਰਾਂ ਦੇ ਵਿੱਚ ਬਾਅਦ ਦੇ ਵਿੱਚ ਨਾਂ ਆਉਣਾ ਕਿ ਸਾਡੇ ਪੰਜਾਬੀ ਮੂਲ ਦੀ ਇੱਕ ਡਾਕਟਰ ਹੈ ਜਿਹਨੇ ਇੱਕ ਨਾਮ ਕਮਾਇਆ।
ਹਾਂਜੀ ਹੂੰ ਹਾਂਜੀ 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 ਹਾਂਜੀ,
ਨਾਮ ਕਮਾਉਣ ਦੇ ਲਈ ਕਿਸੇ ਵੀ ਫੀਲਡ ਦੇ ਵਿੱਚ ਹੈ ਤੁਹਾਨੂੰ ਸਖਤ ਮਿਹਨਤ ਕਰਨੀ ਪੈਂਦੀ ਹੈ।
ਹਾਰਡ ਵਰਕ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਉਹ
ਡਾਕਟਰ ਮੀਡੀਆ ਦੇ ਵਿੱਚ ਅਸੀਂ ਵੀ ਹਾਂ, ਡਾਕਟਰ ਜਸਵੀਰ ਸਿੰਘ ਰਮਾਣਾ ਜਦੋਂ ਉਹਨਾਂ ਨੂੰ ਅਵਾਰਡ ਮਿਲਿਆ ਤੇ ਸਾਡੇ ਖੁਸ਼ੀ ਦੀ ਹੱਦ ਕੋਈ ਨਾ ਰਹੀ।
ਹਾਂਜੀ, ਤੁਹਾਨੂੰ ਵੀ ਓਨੀ ਮਿਹਨਤ ਕਰਨੀ ਪੈਂਦੀ ਹੈ। ਹਾਂਜੀ ਹੂੰ
ਉਹਦਾ ਕਾਰਨ ਇਹ ਹੈ ਕਿ ਅਸੀਂ ਇਕੱਠੇ ਵਿਚਰੇ ਹਾਂ, ਇੱਕ ਪਰਿਵਾਰ ਦੀ ਤਰ੍ਹਾਂ ਅਸੀਂ ਬੜਾ ਲੰਮਾ ਸਮਾਂ ਇਕੱਠੇ ਕੱਟੇ ਆ।
ਹਾਂਜੀ ਵਿੱਚ ਹਾਂਜੀ ਬਿਲਕੁਲ ਬਿਲਕੁਲ
ਫਿਰ ਤੁਹਾਡੀਆਂ ਮਿਹਨਤਾਂ ਉਹਨਾਂ ਨੇ ਰੰਗ ਲਿਆਂਦਾ, ਤੁਹਾਡੇ ਤੇ ਬੜਾ ਮਾਣ ਹੈ।
ਹਾਂਜੀ, thank you.
ਤੁਹਾਡੇ ਨਾਲ ਪੇਸ਼ੈਂਟ ਤੁਹਾਨੂੰ ਮਿਲਣਾ ਚਾਹਣ ਤੇ ਕਿੱਥੇ ਮਿਲ ਸਕਦੇ ਆ?
ਅਮ ਮੇਰੀ ਜਿਹੜਾ ਨੰਬਰ ਹੈਗਾ six four seven six four zero seven nine three। ਮੇਰੇ ਕਲੀਨਿਕ ਦਾ ਨਾਮ ਹੈਗਾ ਗਮਦੂਰ Chinese medicine acupuncture clinic. Gamdoor means pain free, it's my father's name.
website?
ਤੇ ਹਾਂਜੀ
ਬਿਲਕੁਲ, ਮੈਂ ਉਹੀ ਕਹਿਣ ਲੱਗਾ, ਗਮਦੂਰ ਤੋਂ ਮੈਨੂੰ ਚੇਤੇ ਆ ਗਿਆ ਤੁਹਾਡੇ ਸਤਿਕਾਰਯੋਗ ਪਾਪਾ ਜੀ, ਜਿਨ੍ਹਾਂ ਦਾ ਸੁਪਨਾ ਸੀ ਇੱਕ, ਜਿਨ੍ਹਾਂ ਦਾ ਇੱਕ ਡ੍ਰੀਮ ਸੀ ਕਿ ਮੇਰੇ ਬੱਚੇ ਪੜ੍ਹ ਲਿਖ ਕੇ ਕੁਝ ਨਾ ਕੁਝ ਬਣਨ।
ਹਾਂਜੀ ਹਾਂਜੀ, ਉਹ ਹਮੇਸ਼ਾ ਐਜੂਕੇਸ਼ਨ, ਹਾਂਜੀ ਬਿਲਕੁਲ,
ਤੁਸੀਂ ਇੱਧਰਲੇ ਪਾਸੇ ਤੇ ਤੁਹਾਡੇ ਭਰਾ, ਮੈਂ ਕਈ ਵਾਰੀ ਉਹਨਾਂ ਨੂੰ ਸੁਣਦਾ ਮੀਡੀਆ ਦੇ ਵਿੱਚ ਅੱਜ ਕੱਲ੍ਹ ਬਹੁਤ ਵਧੀਆ ਕੰਮ ਕਰ ਰਹੇ ਨੇ, ਤੇ ਬੜੀ ਖੁਸ਼ੀ ਹੁੰਦੀ ਹੈ ਕਿ ਸਾਨੂੰ ਸਾਡੇ ਪਰਿਵਾਰਾਂ ਦੇ ਜੀ ਜਦੋਂ ਤਰੱਕੀ ਕਰਦੇ ਅੱਗੇ ਵੱਧ ਕੇ, ਉਸ ਤੋਂ ਬਾਅਦ ਤੁਹਾਡੀ ਬੇਟੀ ਨੇ ਡਾਕਟਰ ਬਣ ਜਾਣਾ, ਬੇਟਾ ਤੁਹਾਡਾ ਹੁਣ ਐਲ ਐਲ ਐਮ ਕਰ ਰਿਹਾ, ਵਕੀਲ ਬਣ ਗਿਆ, ਤੇ ਬੜੀ ਖੁਸ਼ੀ ਹੁੰਦੀ ਹੈ।
ਹਾਂਜੀ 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 ਬਿਲਕੁਲ, ਹਾਂ ਬਿਲਕੁਲ ਜੀ, ਪਰਮਾਤਮਾ ਦੀ ਮਿਹਰ ਆ।
ਤੇ ਕੋਈ ਨਹੀਂ ਜੀ, ਨਵੇਂ ਵਰੇ ਦੀਆਂ ਤੁਹਾਨੂੰ ਢੇਰ ਸਾਰੀਆਂ, ਹਰ ਵਰਾ, ਹਰ ਪਲ, ਹਰ ਘੜੀ ਸਾਡੇ ਲਈ ਨਵੀਂ ਹੈ।
ਹਾਂਜੀ ਹਾਂਜੀ
ਖਾਸ ਕਰਕੇ ਪਰਮਾਤਮਾ ਵੱਲੋਂ ਜਿਹੜਾ ਸਮਾਂ ਸੁੱਖੀ ਸੰਦੀ ਰਾਜੀ ਖੁਸ਼ੀ ਗੁਜ਼ਰ ਜਾਵੇ, ਉਹੀ ਸਾਡੇ ਲਈ ਨਵਾਂ ਹੈ।
ਬਿਲਕੁਲ। ਹਾਂਜੀ।
ਸਾਡੀਆਂ ਸ਼ੁਭ ਇੱਛਾਵਾਂ, ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਹੀ Community ਦੀ ਸੇਵਾ ਕਰਦੇ ਰਹੋ ਤੇ ਆਉਣ ਵਾਲੇ ਸਮੇਂ 'ਚ ਫਿਰ ਤੁਹਾਡੇ ਨਾਲ ਗੱਲਬਾਤ ਕਰਾਂਗੇ।
Thank you. Thank you ਜੀ। ਬਿਲਕੁਲ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਇਸ ਸਮਾਂ ਕੱਢਿਆ।
Thank you, ਸਤਿ ਸ਼੍ਰੀ ਅਕਾਲ ਜੀ। Thank You, thank you.
ਰੱਬ ਰਾਖਾ ਜੀ। Doctor Sarabjit Kaur Romana ਅ, ਬਹੁਤ ਅ, ਵਧੀਆ ਰੂਹ ਹੈ, ਕਿਉਂਕਿ ਜਦੋਂ ਮੈਂ ਇਹਨਾਂ ਨਾਲ ਗੱਲ ਕਰਦਾ ਮੈਨੂੰ ਇਹ ਲੱਗਦਾ ਹੈ ਕਿ ਸਟੂਡੀਓ ਦੇ ਵਿੱਚ ਆ ਕੇ, ਭਾਵੇਂ ਪਹਿਲਾਂ ਰੇਡੀਓ ਤੇ ਵੀ ਗੱਲਬਾਤ ਕਰਦੇ ਸੀ, ਇਉਂ ਲੱਗਦਾ ਕਿ ਪਰਿਵਾਰ ਦੇ ਜੀ ਨਾਲ ਗੱਲ ਕਰ ਰਹੇ ਹਾਂ। ਆਪਣਾ ਦੁੱਖ ਹੈ ਜਿਹੜਾ, ਆਪਣੇ ਅੰਦਰ ਦਾ ਦੁੱਖ, ਕੱਲਾ ਮੇਰਾ ਨਹੀਂ, ਤੁਹਾਡਾ ਦੁੱਖ ਵੀ ਹੈ, ਕਿਉਂਕਿ ਡਾਕਟਰ ਨਾਲ ਆਪਣਾ ਸਾਰਾ ਕੁਝ ਖੋਲ੍ਹ ਕੇ ਰੱਖਣਾ ਪੈਂਦਾ। ਇਹੀ ਕਾਰਨ ਹੈ ਕਿ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਤੁਹਾਡੇ ਨਾਲ ਗੱਲਬਾਤ ਕਰੀਦੀ ਹੈ। ਉਮੀਦ ਹੈ ਕਿ ਇਹਨਾਂ ਪ੍ਰੋਗਰਾਮਾਂ ਨੂੰ ਪਸੰਦ ਕਰਦੇ ਹੋਵੋਗੇ। ਤੇਰਾਂ ਤਰੀਕ ਨੂੰ ਲੋਹੜੀ ਵਾਲੇ ਦਿਨ ਚੇਤੇ ਰੱਖਿਓ, Sanjha TV ਨੇ ਲੋਹੜੀ ਬਾਲਣੀ ਹੈ ਤੇ ਤੁਸੀਂ ਵੀ ਵਿੱਚ ਸ਼ਾਮਲ ਹੋਣਾ ਹੈ। ਰਿਉੜੀਆਂ, ਮੂੰਗਫਲੀਆਂ ਤੇ ਸਾਰਾ ਕੁਝ ਤੁਹਾਨੂੰ ਨਾਲ ਛਕਾਵਾਂਗੇ, ਜਰੂਰ ਸ਼ਾਮਲ ਹੋਇਆ ਜੀ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। Thank you show ਦੇ ਪਰਮਿੰਦਰ ਸਿੰਘ ਥਿੰਦ ਦਾ ਵਿਸ਼ੇਸ਼ ਧੰਨਵਾਦ। ਛੇ ਜ਼ੀਰੋ ਚਾਰ ਅੱਠ ਦੋ ਅੱਠ ਬਹੱਤਰ ਤੇਰਾਂ ਪੰਜ ਤਾਰਾ ਰੈਸਟੋਰੈਂਟ ਤੇ ਬਾਰ ਵਾਲੇ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ, ਜਿਨ੍ਹਾਂ ਨੇ ਅੱਜ ਦੇ ਪ੍ਰੋਗਰਾਮ ਨੂੰ ਸਪਾਂਸਰ ਕੀਤਾ ਹੈ। ਕੋਈ ਵੀ ਪਾਰਟੀ ਕਰਨੀ ਹੈ, ਵਿਆਹ ਸ਼ਾਦੀ ਜਾਂ ਫਿਰ ਫੰਕਸ਼ਨ ਕਰਨਾ ਹੈ, ਕੇਟਰਿੰਗ ਕਰਵਾਉਣੀ ਹੈ ਤੇ ਪੰਜ ਤਾਰਾ ਰੈਸਟੋਰੈਂਟ ਵਾਲਿਆਂ ਨਾਲ ਸੰਪਰਕ ਕਰ ਲਿਓ। ਮਨਿੰਦਰ ਸਿੰਘ ਦੇ ਨਾਲ ਛੇ ਜ਼ੀਰੋ ਚਾਰ ਤਿੰਨ ਜ਼ੀਰੋ ਸੱਤ ਤੀਹ ਪੈਂਹਠ ਤੇ ਸੰਪਰਕ ਕੀਤਾ ਜਾ ਸਕਦਾ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਰੱਬ ਰਾਖਾ ਜੀ।